ਸਤਿ ਸ੍ਰੀ ਅਕਾਲ। ਅੱਜ ਦੇ ਅਖਬਾਰ ਵਿਸ਼ਲੇਸ਼ਣ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਅਖਬਾਰ ਦੀਆਂ ਪ੍ਰਮੁੱਖ ਖਬਰਾਂ ਅਤੇ ਉਹਨਾਂ ਦੇ ਪਿਛੋਕੜ ਬਾਰੇ ਚਰਚਾ ਕਰਾਂਗੇ। ਅੱਜ ਦੇ ਅਖਬਾਰ ਵਿੱਚ ਬਹੁਤ ਅਹਿਮ ਜਾਣਕਾਰੀ ਉਪਲਬਧ ਹੈ, ਜਿਸ ਨਾਲ ਸਾਡੀ ਜਾਣਕਾਰੀ ਵਿੱਚ ਵਾਧਾ ਹੋਏਗਾ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਅੱਜ ਸਾਲ ਦਾ ਆਖਰੀ ਦਿਨ ਹੈ। ਨਵਾਂ ਸਾਲ ਤੁਹਾਡੇ ਵਾਸਤੇ ਖੁਸ਼ੀਆਂ ਲੈ ਕੇ ਆਵੇ, ਤਰੱਕੀਆਂ ਲੈ ਕੇ ਆਵੇ। ਇਸੇ ਤਰ੍ਹਾਂ ਹੀ ਤੁਸੀਂ ਆਪਣੀ ਜਾਣਕਾਰੀ ਵਿੱਚ ਵਾਧਾ ਕਰਦੇ ਰਹੋ। ਪਰਮਾਤਮਾ ਅੱਗੇ ਤੁਹਾਡੇ ਸਭ ਦੇ ਭਲੇ ਦੀ ਮੈਂ ਮਨੋਕਾਮਨਾ ਕਰਦਾ ਹਾਂ, ਮੈਂ ਪ੍ਰਾਰਥਨਾ ਕਰਦਾ ਹਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਸੈਸ਼ਨ ਗੁਰਬਾਣੀ ਸ਼ਬਦ ਤੋਂ। ਸਭੇ ਸਾਂਝੀਵਾਲ ਸਦਾਇਨ ਤੂੰ, ਕਿਸੇ ਨਾ ਦਿਸੇ ਬਾਹਰਾ ਜੀਉ। ਭਾਵ ਹੇ ਪਰਮਾਤਮਾ, ਸਾਰੇ ਜੀਵ ਤੇਰੀ ਸਾਂਝੀਵਾਲਤਾ ਵਿੱਚ ਬਰਾਬਰ ਦੇ ਭਾਗੀਦਾਰ ਹਨ, ਕੋਈ ਵੀ ਤੇਰੇ ਤੋਂ ਬਾਹਰ ਜਾਂ ਵੱਖਰਾ ਨਹੀਂ ਹੈ। ਭਾਵ ਕਿ ਜਿਹੜੀ ਸਾਰੀ ਮਾਨਵਤਾ ਹੈ ਉਹ ਇੱਕ ਹੈ, ਕੋਈ ਵੀ ਕੀ ਹੈ ਉੱਚਾ ਨਹੀਂ ਹੈ, ਕੋਈ ਨੀਵਾਂ ਨਹੀਂ ਹੈ, ਕਿਸੇ ਵਿੱਚ ਕੋਈ ਜਾਤ ਪਾਤ ਦਾ ਭੇਦਭਾਵ ਨਹੀਂ ਹੈ। ਸਾਰੇ ਕੀ ਇੱਕੋ ਪਰਮਾਤਮਾ ਦੇ ਬੱਚੇ ਨੇ। ਸਾਰਿਆਂ ਨੂੰ ਇੱਕੋ ਪਰਮਾਤਮਾ ਨੇ ਬਣਾਇਆ, ਤਾਂ ਫਿਰ ਕੀ ਹੈ, ਉਹ ਸਾਰੇ ਵੱਖਰੇ ਵੱਖਰੇ ਕਿਵੇਂ ਹੋ ਸਕਦੇ ਹੈ? ਸਾਰਿਆਂ ਦੀ ਜਾਤਾਂ ਅਲੱਗ-ਅਲੱਗ ਕਿਵੇਂ ਹੋ ਸਕਦੀਆਂ? ਇਹ ਜਿਹੜੀਆਂ ਜਾਤਾਂ ਨੇ ਇਹ ਆਪਾਂ ਹੀ ਵੰਡੀਆਂ ਨੇ, ਠੀਕ ਹੈ, ਇਹ ਪਰਮਾਤਮਾ ਨੇ ਬਣਾ ਕੇ ਨਹੀਂ ਭੇਜੀਆਂ। ਕੇਂਦਰੀ ਭੂ ਜਲ board, Central Ground Water Board ਦੀ ਜਿਹੜੀ ਦੋ ਹਜ਼ਾਰ ਪੱਚੀ ਦੀ ਤਾਜ਼ਾ ਰਿਪੋਰਟ ਹੈ, ਉਸ ਅਨੁਸਾਰ ਪੰਜਾਬ ਵਿੱਚ ਜਿਹੜਾ ਪਾਣੀ ਦਾ ਸੰਕਟ ਹੈ ਉਹ ਭਾਰਤ ਦੇ ਹੋਰਾਂ ਰਾਜਾਂ ਦੇ ਮੁਕਾਬਲੇ ਸਭ ਤੋਂ ਗੰਭੀਰ ਹੈ। ਕੇਂਦਰੀ ਭੂ ਜਲ ਬੋਰਡ ਹੈ, ਇਹ ਭਾਰਤ ਸਰਕਾਰ ਦੇ ਜਿਹੜਾ ਜਲ ਸ਼ਕਤੀ ਮੰਤਰਾਲਾ ਹੈ ਉਹਦੇ ਅਧੀਨ ਇੱਕ ਪ੍ਰਮੁੱਖ ਵਿਗਿਆਨਕ ਸੰਸਥਾ ਹੈ। ਇਸ ਦੀ ਸਥਾਪਨਾ ਉੱਨੀ ਸੌ ਸੱਤਰ ਵਿੱਚ ਕੀਤੀ ਗਈ ਸੀ। ਇਸ ਦਾ ਮੁੱਖ ਦਫ਼ਤਰ ਫਰੀਦਾਬਾਦ ਹਰਿਆਣਾ ਵਿਖੇ ਹੈ। ਕੇਂਦਰੀ ਭੂ ਜਲ ਬੋਰਡ ਦੀ ਜਿਹੜੀ ਇਹ ਤਾਜ਼ਾ ਰਿਪੋਰਟ ਹੈ, ਇਸ 'ਤੇ ਕੀ ਅੰਕੜੇ ਹਨ, ਇਸ ਬਾਰੇ ਅੱਗੇ ਜਾਣਕਾਰੀ ਲੈਂਦੇ ਹਾਂ। ਪੰਜਾਬ ਵਿੱਚ ਪਾਣੀ ਕੱਢਣ ਦੀ ਦਰ ਜਿਹੜੀ ਹੈ ਉਹ ਲਗਭਗ ਡੇਢ ਸੌ ਪ੍ਰਤੀਸ਼ਤ ਹੋ ਗਈ ਹੈ। ਭਾਵ ਜਿਹੜਾ ਜ਼ਮੀਨ ਵਿੱਚ ਪਾਣੀ ਹੈ ਉਹ ਰੀਚਾਰਜ ਘੱਟ ਹੋ ਰਿਹਾ ਤੇ ਕੱਢ ਅਸੀਂ ਜ਼ਿਆਦਾ ਰਹੇ ਹਾਂ। ਸਮਝਣ ਲਈ, ਸਾਡੀ ਕਮਾਈ ਸੌ ਰੁਪਏ ਹੈ ਤਾਂ ਅਸੀਂ ਖਰਚਾ ਕਿੰਨਾ ਕਰ ਰਹੇ ਹਾਂ? ਡੇਢ ਸੌ ਰੁਪਏ। ਜਿਹੜਾ ਪੰਜਾਹ ਰੁਪਏ ਵੱਧ ਖਰਚਾ ਕਰ ਰਹੇ ਹਾਂ ਉਹ ਕਿੱਥੋਂ ਕਰ ਰਹੇ ਹਾਂ? ਜਿਹੜੀ ਸਾਡੀ ਬਚਤ ਸੀਗੀ ਉਹਦੇ ਵਿੱਚੋਂ ਕਰ ਰਹੇ ਹਾਂ। ਇੱਕ ਦਿਨ ਅਜਿਹਾ ਆਏਗਾ ਜਿਹੜਾ ਸਾਡੀ ਬਚਤ ਹੈ ਉਹ ਖਤਮ ਹੋ ਜਾਏਗੀ ਤੇ ਅਸੀਂ ਕਿੱਧਰ ਜੋਗੇ ਨਹੀਂ ਰਵਾਂਗੇ। ਪੰਜਾਬ ਦੇ ਲਗਭਗ ਇੱਕ ਸੌ ਤਰਵੰਜਾ ਜਿਹੜੇ ਅਸੈਸਮੈਂਟ ਯੂਨਿਟਾਂ ਵਿੱਚੋਂ ਪਚੱਤਰ ਤੋਂ ਜਿਹੜੇ ਛਿਹੱਤਰ ਬਲਾਕ ਹੈ, ਉਹ ਉਹਨਾਂ ਵਿੱਚੋਂ ਕੀ ਹੈ, ਜਿਹੜੀ ਪਾਣੀ ਕੱਢਣ ਦੀ ਦਰ ਹੈ ਉਹ ਰੀਚਾਰਜ ਨਾਲੋਂ ਜ਼ਿਆਦਾ ਹੈ। ਢਾਈ ਪ੍ਰਤੀਸ਼ਤ ਜਿਹੜੇ ਬਲਾਕ ਹੈ ਉਹ ਤਾਂ ਲਗਭਗ ਕ੍ਰਿਟੀਕਲ ਪਹੁੰਚ ਚੁੱਕੇ ਨੇ, ਉੱਥੇ ਪਾਣੀ ਕੀ ਖਤਮ ਹੋਣ ਦੀ ਕਗਾਰ 'ਤੇ ਪਹੁੰਚ ਚੁੱਕਿਆ ਹੈ। ਸਿਰਫ ਕੀ ਚੌਦਾਂ ਤੋਂ ਪੰਦਰਾਂ ਪਰਸੈਂਟ ਹੀ ਬਲਾਕ ਜਿਹੜੇ ਨੇ ਉਹ ਸੁਰੱਖਿਅਤ ਸ਼੍ਰੇਣੀ ਵਿੱਚ ਆਉਂਦੇ ਨੇ। ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੋਂ ਜ਼ਮੀਨ ਹੇਠਲੇ ਪਾਣੀ ਦੇ ਲਏ ਨਮੂਨੇ ਲਏ ਗਏ, ਉਹਦੇ ਵਿੱਚੋਂ ਬਾਹਠ ਫੀਸਦੀ ਨਮੂਨੇ ਵਿੱਚ ਕੀ ਲੋੜ ਤੋਂ ਜ਼ਿਆਦਾ ਯੂਰੇਨੀਅਮ ਦੀ ਮਾਤਰਾ ਪਾਈ ਗਈ। ਯੂਰੇਨੀਅਮ ਦੀ ਮਾਤਰਾ ਕਿੰਨੀ ਹੋਣੀ ਚਾਹੀਦੀ ਹੈ? ਤੀਹ P P B, ਤੀਹ ਪਾਰਟ ਪਰ ਬਿਲੀਅਨ। ਭਾਵ ਇੱਕ ਬਿਲੀਅਨ ਵਿੱਚ ਕਿੰਨੇ ਹੁੰਦੇ ਨੇ? ਸੌ ਕਰੋੜ। ਭਾਵ ਇਹ ਕਿ ਸੌ ਕਰੋੜ ਜਿਹੜੇ ਪਾਣੀ ਦੇ ਕਣਾਂ ਵਿੱਚੋਂ ਤੀਹ ਕਣ ਕੀ ਹੈ ਯੂਰੇਨੀਅਮ ਦੇ ਪਾਏ ਗਏ ਨੇ, ਜੋ ਕਿ ਬਹੁਤ ਖਤਰਨਾਕ ਹੈ। ਪੰਜਾਬ ਦੇ ਵੀਹ ਜ਼ਿਲ੍ਹਿਆਂ ਵਿੱਚ ਇਹ ਪੈਮਾਨਾ ਕੀ ਹੈ ਤੀਹ ਪੀ ਪੀ ਬੀ ਤੋਂ ਟੱਪ ਚੁੱਕਿਆ ਹੈ। ਆਪਣੇ ਆਪਣੇ ਜ਼ਿਲ੍ਹੇ ਪਛਾਣ ਲਓ: ਬਰਨਾਲਾ, ਫਤਿਹਗੜ੍ਹ ਸਾਹਿਬ, ਮੋਗਾ, ਜਲੰਧਰ, ਬਠਿੰਡਾ, ਲੁਧਿਆਣਾ, ਫਿਰੋਜ਼ਪੁਰ, ਪਟਿਆਲਾ, ਤਰਨਤਾਰਨ।
ਠੀਕ ਹੈ ਜੀ। ਤੇ ਜਿਹੜੇ ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ ਤੇ ਮੋਹਾਲੀ, ਗੁਰਦਾਸਪੁਰ, ਇਹ ਇਹ ਇਸ ਮਾਰ ਤੋਂ ਬਚੇ ਹੋਏ ਨੇ, ਠੀਕ ਹੈ। ਹੁਸ਼ਿਆਰਪੁਰ ਹੁਸ਼ਿਆਰਪੁਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਠੀਕ ਹੈ, ਨਵਾਂ ਸ਼ਹਿਰ, ਰੂਪਨਗਰ, ਠੀਕ ਹੈ, ਇਹ ਜਿਹੜਾ ਇਲਾਕਾ ਹੈ, ਭਾਵ ਕਿ ਇਹ ਆ ਬਚਿਆ ਹੋਇਆ ਹੈਗਾ। ਠੀਕ ਹੈ। ਹੋਰ ਖਤਰਨਾਕ ਜਿਹੜੇ ਤੱਤ ਪੰਜਾਬ ਦੇ ਪਾਣੀਆਂ ਵਿੱਚ ਮਿਲੇ ਨੇ, ਆਰਸੈਨਿਕ, ਫਲੋਰਾਈਡ, ਨਾਈਟ੍ਰੇਟ, ਆਇਰਨ, ਇਹ ਵੀ ਕੀ ਕਈ ਜ਼ਿਲ੍ਹਿਆਂ 'ਚ ਕੀ ਬਹੁਤ ਖਤਰਨਾਕ ਪੱਧਰ 'ਤੇ ਮਿਲੇ ਨੇ। ਪੰਜਾਬ ਦੇ ਦਰਿਆਵਾਂ ਦਾ ਜਿਹੜਾ ਪਾਣੀ ਹੈ ਉਹ ਫੈਕਟਰੀਆਂ ਦੇ ਗੰਦੇ ਪਾਣੀ ਪੈਣ ਕਰਕੇ ਗੰਧਲਾ ਹੋ ਚੁੱਕਿਆ, ਪਰੰਤੂ ਹੁਣ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਪੀਣ ਦੇ ਯੋਗ ਨਹੀਂ ਬਚਿਆ। ਪਾਣੀ ਨੂੰ ਜੀਵਨ ਕਿਹਾ ਜਾਂਦਾ ਹੈ, ਪਰੰਤੂ ਇਹ ਵੱਡੀ ਗਿਣਤੀ ਵਿੱਚ ਕੀ ਹੁਣ ਲੋਕਾਂ ਲਈ ਕੈਂਸਰ ਦਾ ਕਾਰਨ ਕਾਰਨ ਬਣ ਰਿਹਾ ਹੈ। ਗੁਰੂ ਸਾਹਿਬ ਨੇ ਵੀ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਸੀਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪੰਜਾਬ ਵਿੱਚ ਪਾਣੀ ਦਾ ਪੱਧਰ ਹੈ ਉਹ ਵੀ ਕੀ ਹੈ, ਲਗਾਤਾਰ ਡਿੱਗਦਾ ਜਾ ਰਿਹਾ ਹੈਗਾ, ਪਾਣੀ ਹੋਰ ਡੂੰਘਾ ਹੁੰਦਾ ਜਾ ਰਿਹਾ ਹੈਗਾ। ਸੰਗਰੂਰ, ਬਰਨਾਲਾ, ਮੋਗਾ ਵਰਗੇ ਜ਼ਿਲ੍ਹਿਆਂ ਵਿੱਚ ਪਾਣੀ ਦਾ ਪੱਧਰ ਕੀ ਸਭ ਤੋਂ ਨੀਵਾਂ ਹੈ। ਯੂਰੇਨੀਅਮ ਕੀ ਹੈ, ਇਹ ਕਿਉਂ ਖਤਰਨਾਕ ਹੈ? ਜਿਹੜੀ ਸਾਡੀ ਧਰਤੀ ਹੈ ਤੇ ਸਾਡਾ ਜਿਹੜਾ ਸਰੀਰ ਹੈ, ਇਹ ਵੱਖ-ਵੱਖ ਅਣੂਆਂ ਤੋਂ ਬਣੇ ਹੋਏ ਨੇ, ਇਹਨਾਂ ਦੇ ਆਪਣੇ ਆਪਣੇ ਗੁਣ ਹੁੰਦੇ ਨੇ। ਸਾਡਾ ਸਰੀਰ carbon, hydrogen, oxygen, calcium, phosphorus ਵਰਗੇ ਲਗਭਗ ਤੀਹ ਤੋਂ ਵੱਧ ਤੱਤਾਂ ਦੀ ਰਚਨਾ ਹੈ। ਕੁਦਰਤ ਵਿੱਚ ਸੌ ਤੋਂ ਵੱਧ ਤੱਤ ਨੇ, ਜਿਨ੍ਹਾਂ ਵਿੱਚ ਕੀ ਜ਼ਿਆਦਾਤਰ ਕੀ ਸਾਡੇ ਸਰੀਰ ਲਈ ਕੀ ਹੈ, ਨੁਕਸਾਨਦਾਇਕ ਹੈ, ਠੀਕ ਹੈ। ਕਿੰਨੇ ਤੱਤ ਨੇ ਮੌਜੂਦ? ਲਗਭਗ ਇੱਕ ਸੌ ਅਠਾਰਾਂ ਐਲੀਮੈਂਟਸ ਮੌਜੂਦ ਨੇ, ਠੀਕ ਹੈ, ਜਿਹਦੇ ਚੋਂ ਚੁਰਾਨਵੇਂ ਤੱਤ ਕੀ ਹੈ ਕੁਦਰਤੀ ਤੌਰ 'ਤੇ ਮਿਲਦੇ ਹੈ ਤੇ ਜਿਹੜੇ ਅਠਾਰਾਂ ਹੈ ਉਹ ਮਨੁੱਖ ਨੇ ਬਣਾਏ ਨੇ। ਇਹਨਾਂ ਤੱਤਾਂ ਵਿੱਚੋਂ ਸਭ ਤੋਂ ਵੱਧ ਖਤਰਨਾਕ ਉਹ ਮੰਨੇ ਜਾਂਦੇ ਨੇ ਜੋ ਰੇਡੀਏਸ਼ਨ ਛੱਡਦੇ ਨੇ, ਠੀਕ ਹੈ। ਇਹ ਭਾਵ ਇਹ ਇਹਨਾਂ ਦੀ ਜਿਹੜੀ ਊਰਜਾ ਹੈ ਉਹ ਕਿਰਨਾਂ ਦੇ ਰੂਪ ਵਿੱਚ ਇਹਨਾਂ ਵਿੱਚੋਂ ਨਿਕਲਦੀ ਰਹਿੰਦੀ ਹੈ, ਜੋ ਕਿ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਨੇ, ਠੀਕ ਹੈ। ਇਹਨਾਂ ਰੇਡੀਓ ਜਿਹੜੇ ਇਹਨਾਂ ਨੂੰ ਕੀ ਹੈ ਫਿਰ ਰੇਡੀਓ ਐਕਟਿਵ ਐਲੀਮੈਂਟਸ ਕਿਹਾ ਜਾਂਦਾ। ਜਿਹੜਾ ਯੂਰੇਨੀਅਮ ਹੈ ਉਹ ਵੀ ਇੱਕ ਰੇਡੀਓ ਐਕਟਿਵ ਐਲੀਮੈਂਟ ਹੈ। ਜਿਹੜਾ ਯੂਰੇਨੀਅਮ ਹੈ ਇਸ ਤੋਂ ਕੀ ਹੈ ਪਰਮਾਣੂ ਬੰਬ ਤਿਆਰ ਕੀਤਾ ਗਿਆ ਸੀਗਾ, ਠੀਕ ਹੈ, ਜਿਹੜਾ ਅਮਰੀਕਾ ਨੇ ਜਾਪਾਨ ਦੇ ਦੋ ਸ਼ਹਿਰ ਹੀਰੋਸ਼ੀਮਾ ਤੇ ਨਾਗਾਸਾਕੀ 'ਤੇ ਸੁੱਟਿਆ ਸੀ ਤੇ ਉੱਥੋਂ ਦੇ ਜਿਹੜੇ ਲੱਖਾਂ ਜ਼ਿੰਦਗੀਆਂ ਨੂੰ ਖਤਮ ਕਰ ਦਿੱਤਾ ਸੀ। ਉਸ ਦਾ ਪ੍ਰਭਾਵ ਕੀ ਹੈ ਲਗਭਗ ਪੰਜਾਹ ਸਾਲਾਂ ਤੱਕ ਦੇਖਣ ਨੂੰ ਮਿਲਿਆ। ਜਿਹੜੇ ਉੱਥੋਂ ਦੇ ਬੱਚੇ ਪੈਦਾ ਹੁੰਦੇ ਸਨ ਉਹਨਾਂ ਨਾਲ ਉਹਨਾਂ ਨੂੰ ਕੋਈ ਨਾ ਕੋਈ ਮਤਲਬ ਵਿਕਾਰ ਹੁੰਦਾ ਸੀ। ਕੋਈ ਬੱਚਾ ਲੱਤ ਤੋਂ ਬਿਨਾਂ ਪੈਦਾ ਹੁੰਦਾ ਸੀ, ਕੋਈ ਪੈਰ ਤੋਂ ਬਿਨਾਂ, ਮਤਲਬ ਸਾਬਤ ਬੱਚੇ ਉੱਥੇ ਲਗਭਗ ਪੰਜਾਹ ਸਾਲਾਂ ਤੱਕ ਕੀ ਉਹ ਉਹ ਜਿਹੜੇ ਪੰਜਾਹ ਸਾਲਾਂ ਤੱਕ ਸਾਬਤ ਬੱਚੇ ਪੈਦਾ ਹੀ ਨਹੀਂ ਹੋਏ ਉੱਥੇ ਜਾਪਾਨ ਵਿੱਚ। ਪਰ ਅੱਜ ਕੀ ਇਹ ਯੂਰੇਨੀਅਮ ਸਾਡੇ ਕੀ ਹੈ ਪੀਣ ਵਾਲੇ ਪਾਣੀ ਵਿੱਚ ਘੁਲ ਚੁੱਕਿਆ, ਠੀਕ ਹੈ। ਇੱਕ ਹੋਰ ਰਿਪੋਰਟ ਆਈ ਹੈ, ਉਹਦੇ ਵਿੱਚ ਕੀ ਜਿਹੜਾ ਇਹ ਯੂਰੇਨੀਅਮ ਹੈ ਬੱਚਿਆਂ ਨੂੰ ਦੁੱਧ ਪਿਲਾਉਣ ਵਾਲੀਆਂ ਜਿਹੜੀਆਂ ਮਾਵਾਂ ਹੈ ਉਹਨਾਂ ਦੇ ਦੁੱਧ ਵਿੱਚ ਵੀ ਕੀ ਹੈ ਮਿਲਿਆ ਹੈਗਾ। ਇਹ ਕੀ ਇੱਕ ਬਹੁਤ ਖਤਰਨਾਕ ਵਰਤਾਰਾ ਹੈ। ਪੰਜਾਬ ਦੇ ਪਾਣੀਆਂ ਵਿੱਚ ਇਹ ਯੂਰੇਨੀਅਮ ਆਇਆ ਕਿੱਥੋਂ?
ਪੰਜਾਬ ਦੇ ਨਾਲ ਜਿਹੜੀਆਂ ਸ਼ਿਵਾਲਿਕ ਪਹਾੜੀਆਂ ਨੇ, ਠੀਕ ਹੈ, ਅਤੇ ਜੇ ਹਿਮਾਚਲ ਦੇ ਪਹਾੜਾਂ ਪਹਾੜ ਨੇ, ਉੱਥੋਂ ਪਾਣੀ ਆਉਂਦਾ ਹੈਗਾ, ਠੀਕ ਹੈ। ਉੱਥੇ ਕੀ ਇਹ ਯੂਰੇਨੀਅਮ ਕੁਦਰਤੀ ਤੌਰ 'ਤੇ ਪਾਇਆ ਜਾਂਦਾ ਹੈ। ਇਹ ਜਦੋਂ ਨਦੀਆਂ ਰਾਹੀਂ ਪਾਣੀ ਇੱਧਰ ਨੂੰ ਆਉਂਦਾ, ਮੈਦਾਨੀ ਇਲਾਕੇ 'ਚ ਪੰਜਾਬ ਵਿੱਚ ਆਉਂਦਾ, ਤਾਂ ਉਹ ਜਿਹੜਾ ਯੂਰੇਨੀਅਮ ਹੈ ਉਹ ਨਦੀਆਂ ਵਿੱਚ ਪਾਣੀ ਰਾਹੀਂ ਇੱਧਰ ਪੰਜਾਬ ਵਿੱਚ ਵੀ ਆ ਜਾਂਦਾ ਹੈ, ਪਰੰਤੂ ਇਹ ਇੱਕ ਕੁਦਰਤੀ ਵਰਤਾਰਾ ਹੈ, ਠੀਕ ਹੈ। ਪਰੰਤੂ ਹੁਣ ਕੀ ਹੈ, ਜਿਹੜੀ ਨਜਾਇਜ਼ ਖਣਨ ਹੋ ਰਹੀ ਹੈ, ਠੀਕ ਹੈ, ਅਤੇ ਅਤੇ ਨਜਾਇਜ਼ ਤੌਰ 'ਤੇ ਜਿਹੜੀ ਜੰਗਲਾਂ ਦੀ ਕਟਾਈ ਹੋ ਰਹੀ ਹੈ, ਉਹਦੇ ਨਾਲ ਕੀ ਇਹ ਇਸ ਪ੍ਰਕਿਰਿਆ ਨੂੰ ਕੀ ਹੈ ਹੋਰ ਤੇਜ਼ੀ ਮਿਲੀ ਹੈ। ਇਹ ਕੁਦਰਤੀ ਵਰਤਾਰੇ ਨੂੰ ਕੀ ਹੈ ਹੋਰ ਤੇਜ਼ੀ ਮਿਲੀ ਹੈ। ਉਹ ਕੁਦਰਤੀ ਪਹਿਲਾਂ ਕੀ ਕੁਦਰਤੀ ਵਰਤਾਰਾ ਸੀਗਾ, ਪਰੰਤੂ ਹੁਣ ਕੀ ਹੈ ਇਸ ਵਿੱਚ ਮਨੁੱਖ ਨੇ ਦਖਲ ਦੇ ਦਿੱਤਾ ਅਤੇ ਇਹ ਜਿਹੜਾ ਵਰਤਾਰਾ ਹੋਰ ਤੇਜ਼ ਹੋ ਗਿਆ। ਇਹਦੇ ਨਾਲ ਕੀ ਯੂਰੇਨੀਅਮ ਦੀ ਮਾਤਰਾ ਹੈ ਉਹ ਪੰਜਾਬ ਦੇ ਜਿਹੜੇ ਮੈਦਾਨੀ ਇਲਾਕੇ ਵਿੱਚ ਹੋਰ ਜ਼ਿਆਦਾ ਆਉਣੀ ਸ਼ੁਰੂ ਹੋ ਗਈ ਹੈ। ਪੰਜਾਬ ਵਿੱਚ ਇਹ ਹੁਣ ਇਸ ਸਾਲ ਜਿਹੜੇ ਹੜ੍ਹ ਆਏ ਸੀਗੇ, ਇਹ ਵੀ ਕੀ ਇੱਕ ਕੁਦਰਤੀ ਤੌਰ 'ਤੇ ਨਹੀਂ ਹੈ, ਇਹ ਮਨੁੱਖ ਦਾ ਹੀ ਵਰਤਾਰਾ ਹੈ, ਜਿਹੜਾ ਗੈਰ ਕੁਦਰਤੀ ਤੌਰ 'ਤੇ ਜਿਹੜਾ ਮਾਈਨਿੰਗ ਹੋ ਰਹੀ ਹੈ, ਠੀਕ ਹੈ, ਉੱਥੇ ਜੰਗਲਾਂ ਦੀ ਕਟਾਈ ਹੋ ਰਹੀ ਹੈ, ਇਸ ਨਾਲ ਕੀ ਜਿਹੜਾ ਮੌਸਮ ਵਿੱਚ ਬਦਲਾਅ ਹੋ ਰਿਹਾ। ਅਤੇ ਜਿਹੜੀਆਂ ਪੰਜਾਬ ਵਿੱਚ ਲੁਧਿਆਣੇ ਦੀਆਂ ਜਿਹੜੀਆਂ ਫੈਕਟਰੀਆਂ ਨੇ, ਉਹ ਉੱਥੋਂ ਜਿਹੜਾ ਲੁਧਿਆਣੇ ਦੇ ਨਾਲ ਨਾਲ ਬੁੱਢਾ ਦਰਿਆ ਲੰਘਦਾ ਹੈਗਾ, ਠੀਕ ਹੈ, ਬੁੱਢੇ ਦਰਿਆ ਵਿੱਚ, ਸਤਲੁਜ ਦਰਿਆ ਵਿੱਚ ਕੀ ਆਪਣਾ ਜਿਹੜਾ ਗੰਦਾ ਪਾਣੀ ਪਾਉਂਦੀਆਂ ਨੇ। ਇਹਨਾਂ ਫੈਕਟਰੀਆਂ 'ਚ ਕੀ ਦੂਸ਼ਿਤ ਪਾਣੀ ਜਿਹੜਾ ਹੈਗਾ ਉਹ ਬੋਰ ਕਰਕੇ ਜ਼ਮੀਨ ਦੇ ਹੇਠਲੇ ਪਾਣੀ ਵਿੱਚ ਵੀ ਰਲਾਇਆ ਜਾਂਦਾ ਹੈਗਾ। ਲੁਧਿਆਣੇ ਵਿੱਚ ਜਿਹੜੀ ਜਿਵੇਂ ਚਮੜੇ ਦੀ ਸਨਅਤ ਹੈ, ਜਿਹੜੀ ਕੈਮੀਕਲ ਪੇਂਟ ਦੀ ਜਿਹੜੀ ਸਨਅਤ ਹੈ, ਉਹ ਉਹ ਕੀ ਉਹਦੇ ਵਿੱਚ ਆਰਸੈਨਿਕ, ਲੈਡ, ਕ੍ਰੋਮੀਅਮ ਵਰਗੇ ਜ਼ਹਿਰੀਲੀ ਭਾਰੀ ਧਾਤਾਂ ਮਿਲ ਮਿਲ ਰਹੀਆਂ ਨੇ, ਉਹ ਹੈਗੀਆਂ ਨੇ, ਉੱਥੋਂ ਜਿਹੜੀਆਂ ਉਹ ਪਾਣੀ ਵਿੱਚ ਮਿਲਾ ਰਹੇ ਨੇ। ਇਹਨਾਂ ਨੂੰ ਐਫਲੂਐਂਟ ਕਿਹਾ ਜਾਂਦਾ ਹੈਗਾ, ਠੀਕ ਹੈ। ਇਹ ਜਿਹੜੇ ਆਹ ਜਿਹੜੇ ਕੈਮੀਕਲ ਮਿਲਾ ਰਹੇ ਨੇ, ਇਹਨਾਂ ਨੂੰ ਐਫਲੂਐਂਟ ਕਿਹਾ ਜਾਂਦਾ, ਜਿਸ ਵਿੱਚ ਭਾਰੀ ਧਾਤਾਂ ਦੇ ਨਾਲ ਨਾਲ ਕਈ ਤਰ੍ਹਾਂ ਦੇ ਕੀ ਰਸਾਇਣ ਵੀ ਸ਼ਾਮਲ ਹੁੰਦੇ ਨੇ। ਇਸ ਵਿੱਚ ਕਈ ਹੋਰ ਅਜਿਹੇ ਪਦਾਰਥ ਵੀ ਸ਼ਾਮਲ ਹੁੰਦੇ ਨੇ ਜੋ ਕਿ ਮਿੱਟੀ ਵਿੱਚ ਜਿਹੜਾ ਮੌਜੂਦ ਯੂਰੇਨੀਅਮ ਹੈ ਉਹਨੂੰ ਖੋਰ ਕੇ ਕੀ ਪਾਣੀ ਵਿੱਚ ਮਿਲਾਉਣ ਦੀ ਕੀ ਮਦਦ ਕਰਦਾ ਹੈਗਾ। ਪੰਜਾਬ ਜਿਹੜਾ ਪੰਜਾਬ ਦੇ ਜ਼ਮੀਨ ਦੇ ਜਿਹੜੇ ਹੇਠਲੇ ਪਾਣੀ ਯੂਰੇਨੀਅਮ ਦੀ ਜਿਹੜੀ ਮਾਤਾ ਮਾਤਰਾ ਵਧਣ ਦਾ ਕਾਰਨ ਇੱਕ ਹੋਰ ਕੀ ਖੇਤੀ ਵੀ ਹੈ, ਠੀਕ ਹੈ। ਜਿਵੇਂ ਝੋਨੇ ਵਰਗੀਆਂ ਫਸਲਾਂ ਲਈ ਕੀ ਬੇਹਿਸਾਬ ਪਾਣੀ ਵਰਤਿਆ ਜਾਂਦਾ ਹੈ। ਇਸ ਨਾਲ ਪਾਣੀ ਦੀਆਂ ਪਾਣੀ ਜਿਹੜੀ ਧਰਤੀ ਦੀਆਂ ਬਹੁਤ ਡੂੰਘੀਆਂ ਪਰਤਾਂ ਚੋਂ ਕੱਢਿਆ ਜਾਣ ਲੱਗਾ, ਜਿੱਥੇ ਕਿ ਯੂਰੇਨੀਅਮ ਮੌਜੂਦ ਹੈ, ਠੀਕ ਹੈ। ਉਹ ਜਿਹੜਾ ਯੂਰੇਨੀਅਮ ਯੂਰੇਨੀਅਮ ਹੈ ਉਹ ਟਿਊਬਵੈੱਲਾਂ ਰਾਹੀਂ ਬਾਹਰ ਆ ਜਾਂਦਾ, ਆਪਣੀਆਂ ਮੋਟਰਾਂ ਰਾਹੀਂ ਬਾਹਰ ਆ ਜਾਂਦਾ, ਤਾਂ ਉਹ ਜਿਹੜੀ ਪੰਜਾਬ ਦੀ ਧਰਤੀ ਹੈ ਉਹਦੇ 'ਤੇ ਆ ਜਾਂਦਾ ਅਤੇ ਫਿਰ ਉਹ ਆਪਣੇ ਪਾਣੀਆਂ ਵਿੱਚ ਮਿਲ ਜਾਂਦਾ ਹੈ। ਅੱਗੇ ਰਸਾਇਣਿਕ ਖਾਦਾਂ ਨੇ, ਉਹਨਾਂ ਨੇ ਵੀ ਕੀ ਹੈ ਪਾਣੀ ਵਿੱਚ ਕੀ ਭਾਰੀਆਂ ਧਾਤਾਂ ਦੀ ਭਰਮਾਰ ਕੀਤੀ ਹੈ। ਜਿਵੇਂ ਫਾਸਫੇਟ ਯੁਕਤ ਜਿਹੜੀ ਕੀਟਨਾਸ਼ਕ ਹੈ, ਠੀਕ ਹੈ, ਉਹਨੇ ਧਰਤੀ ਹੇਠਲੇ ਪਾਣੀ ਵਿੱਚ ਯੂਰੇਨੀਅਮ ਦੀ ਜਿਹੜੀ ਮਾਤਰਾ ਹੈ ਉਹ ਉਹਦੀ ਕੀ ਹੈ ਕਾਫੀ ਹੱਦ ਤੱਕ ਉਹਦੇ 'ਚ ਵਾਧਾ ਕੀਤਾ ਹੈ। ਇਸੇ ਤਰ੍ਹਾਂ ਪੰਜਾਬ ਦੇ ਜਿਹੜੇ ਪਿੰਡਾਂ ਅਤੇ ਸ਼ਹਿਰਾਂ 'ਚ ਜੋ ਆਰ ਓ ਫਿਲਟਰ ਲੱਗੇ ਹੋਏ ਨੇ, ਠੀਕ ਹੈ, ਉਹ ਪਾਣੀ ਕੀ ਸਾਫ਼ ਕਰਨ ਦਾ ਕੰਮ ਕਰਦੇ ਨੇ, ਠੀਕ ਹੈ। ਉਹਨਾਂ ਵਿੱਚ ਕੀ ਜਿਹੜਾ ਯੂਰੇਨੀਅਮ ਹੈ ਅਤੇ ਜਾਂ ਹੋਰ ਗੰਦਗੀ ਉਹ ਉਹਦੇ ਫਿਲਟਰਾਂ 'ਚ ਜਮ੍ਹਾਂ ਹੋ ਜਾਂਦੀ ਹੈ। ਇਹ ਜਿਹੜੇ ਫਿਲਟਰ ਨੇ ਇਹ ਬਹੁਤ ਖਤਰਨਾਕ ਧਾਤਾਂ ਅਤੇ ਕੈਮੀਕਲਾਂ ਦੀ ਨਾ ਮਾਤਰਾ ਇਹਨਾਂ ਫਿਲਟਰਾਂ ਦੇ ਉੱਪਰ ਜਮ੍ਹਾਂ ਹੋ ਜਾਂਦੀ ਹੈ, ਜੋ ਕਿ ਇਹਨਾਂ ਦਾ ਨਿਪਟਾਰਾ ਆਪਾਂ ਕੀ ਉਹ ਫਿਲਟਰ ਲਾ ਕੇ ਐਵੇਂ ਸਿੱਟ ਦਿੰਦੇ ਹਾਂ, ਠੀਕ ਹੈ। ਪਰੰਤੂ ਉਹਦੇ ਨਾਲ ਕੀ ਹੈ, ਦੇਖੋ ਯੂਰੇਨੀਅਮ ਯੂਰੇਨੀਅਮ ਜਾਂ ਹੋਰ ਜਿਹੜੇ ਜ਼ਹਿਰੀਲੇ ਤੱਤ ਨੇ ਉਹ ਲੱਗੇ ਹੁੰਦੇ ਨੇ, ਉਹਨੂੰ ਇਸ ਤਰ੍ਹਾਂ ਨਹੀਂ ਸੁੱਟਣਾ ਚਾਹੀਦਾ। ਉਹਨਾਂ ਦਾ ਵੀ ਜਿਹੜਾ ਨਿਪਟਾਰਾ ਹੈ ਉਹ ਸਹੀ ਢੰਗ ਨਾਲ ਕਰਨਾ ਚਾਹੀਦਾ ਹੈ।
ਮਤਲਬ ਸਿੱਧਾ ਝੋਨੇ ਦੀ ਜਿਹੜੀ ਫਸਲ ਹੈ, ਉਹ ਝੋਨੇ ਦੀ ਜਿਹੜੀ ਫਸਲ ਹੇਠ ਰਕਬਾ ਵੱਧ ਰਿਹਾ ਹੈਗਾ, ਠੀਕ ਹੈ। ਟਿਊਬਵੈੱਲ ਕੀ ਵੱਧ ਰਹੇ ਨੇ, ਲਗਭਗ ਇਸ ਸਮੇਂ ਪੰਜਾਬ ਵਿੱਚ ਸਾਢੇ ਚੌਦਾਂ ਲੱਖ ਟਿਊਬਵੈੱਲ ਟਿਊਬਵੈੱਲ ਲੱਗੇ ਹੋਏ ਨੇ, ਠੀਕ ਹੈ। ਮੁਫਤ ਬਿਜਲੀ ਕਰਕੇ ਕੀ ਜਿਹੜਾ ਪਾਣੀ ਦੀ ਬੇਲੋੜੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਹੱਲ ਕੀ ਨੇ? ਫਸਲੀ ਵਿਭਿੰਨਤਾ, ਠੀਕ ਹੈ। ਝੋਨੇ ਦੀ ਥਾਂ 'ਤੇ ਕੀ ਹੈ, ਮੱਕੀ ਜਾਂ ਕਪਾਹ ਜਾਂ ਦਾਲਾਂ ਨੂੰ ਵੀ ਹੁਣ ਤਰਜੀਹ ਦੇਣੀ ਚਾਹੀਦੀ ਹੈ, ਪਰੰਤੂ ਇਸ ਵਾਸਤੇ ਸਰਕਾਰਾਂ ਨੂੰ ਇਹਨਾਂ 'ਤੇ M S P M S P ਦੇਣਾ ਚਾਹੀਦਾ ਅਤੇ ਐਮ ਐਸ ਪੀ 'ਤੇ ਇਹਨਾਂ ਨੂੰ ਖਰੀਦਣਾ ਚਾਹੀਦਾ ਹੈ। ਸਰਕਾਰ ਇਹਨਾਂ 'ਤੇ ਐਮ ਐਸ ਪੀ ਤਾਂ ਦੇ ਰਹੀ, ਪਰੰਤੂ ਇਹਨਾਂ ਨੂੰ ਖਰੀਦ ਨਹੀਂ ਪਾਉਂਦੀ। ਮਾਈਕਰੋ ਇਰੀਗੇਸ਼ਨ ਅਤੇ ਤੁਪਕਾ ਸਿੰਚਾਈ ਪ੍ਰਣਾਲੀ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਹੜੀ ਭਾਰਤ ਸਰਕਾਰ ਦੀ ਜਲ ਸ਼ਕਤੀ ਅਭਿਆਨ ਦੋ ਹਜ਼ਾਰ ਪੱਚੀ ਹੈ, ਉਸ ਤਹਿਤ ਕੀ ਵਾਟਰ ਰੀਚਾਰਜ ਕਰਨ ਵਾਸਤੇ ਇੱਕ ਪੌਂਡਸ ਵੀ ਬਣਾਏ ਜਾਂਦੇ ਨੇ, ਚੈੱਕ ਡੈਮ ਵੀ ਬਣਾਏ ਜਾਂਦੇ ਨੇ ਪਿੰਡਾਂ ਵਿੱਚ, ਠੀਕ ਹੈ। ਸਾਫ਼ ਵਾਤਾਵਰਨ ਅਤੇ ਸਾਫ਼ ਪੌਣ ਪਾਣੀ ਹਰ ਮਨੁੱਖ ਦਾ ਇੱਕ ਬੁਨਿਆਦੀ ਹੱਕ ਹੈ, ਸਾਡਾ ਮੁੱਢਲਾ ਹੱਕ ਹੈ, ਠੀਕ ਹੈ, ਜੋ ਕਿ ਹਰੇਕ ਨੂੰ ਮਿਲਣਾ ਚਾਹੀਦਾ ਹੈ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਚੱਲ ਰਿਹਾ ਹੈਗਾ। ਵਿਧਾਨ ਸਭਾ ਵੱਲੋਂ ਜਿਹੜਾ ਮਨਰੇਗਾ ਦਾ ਕਾਨੂੰਨ ਹੈ, ਜਿਹੜਾ ਕੇਂਦਰ ਸਰਕਾਰ ਨੇ ਉਸ ਨੂੰ ਬਦਲ ਕੇ ਵੀ ਬੀ ਜੀ ਰਾਮ ਜੀ ਕਰਤਾ, ਉਸ ਖਿਲਾਫ ਮਤਾ ਪਾਸ ਕੀਤਾ ਗਿਆ ਹੈ। ਪੰਜਾਬ ਦਾ ਜਿਹੜਾ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੈ, ਉਹ ਇਜਲਾਸ ਹੁੰਦਾ ਜਿਸ ਜੋ ਕਿ ਨਿਯਮਿਤ ਜਿਹੜੇ ਸੈਸ਼ਨ ਨੇ, ਬਜਟ, ਮਾਨਸੂਨ, ਸਰਦ ਸੈਸ਼ਨ, ਇਹਨਾਂ ਤੋਂ ਇਲਾਵਾ ਕਿਸੇ ਖਾਸ ਮਹੱਤਵਪੂਰਨ ਮੁੱਦੇ 'ਤੇ ਚਰਚਾ ਕਰਨ ਲਈ ਜਾਂ ਫੌਰੀ ਫੌਰੀ ਤੌਰ 'ਤੇ ਮਤਾ ਪਾਸ ਕਰਨ ਲਈ ਬੁਲਾਇਆ ਜਾਂਦਾ, ਜਿਵੇਂ ਇਹ ਹੁਣ ਬੁਲਾਇਆ ਗਿਆ ਹੈ, ਠੀਕ ਹੈ। ਸਭ ਤੋਂ ਲੰਬਾ ਸੈਸ਼ਨ ਕਿਹੜਾ ਹੁੰਦਾ? ਠੀਕ ਹੈ, ਐਮਰਜੈਂਸੀ ਵਾਸਤੇ, ਠੀਕ ਹੈ, ਵਿਸ਼ੇਸ਼ ਕਾਨੂੰਨ ਬਣਾਉਣ ਵਾਸਤੇ ਜਾਂ ਕਿਸੇ ਕੇਂਦਰ ਸਰਕਾਰ ਦੇ ਫੈਸਲੇ ਦੇ ਵਿਰੁੱਧ ਰਾਜ ਦੀ ਰਾਏ ਵਾਸਤੇ ਕੀ ਵਿਸ਼ੇਸ਼ ਸੈਸ਼ਨ ਬੁਲਾਇਆ ਜਾਂਦਾ, ਠੀਕ ਹੈ। ਇਸ ਜਿਹੜਾ ਸੈਸ਼ਨ ਹੈ, ਇਸ ਵਿੱਚ ਆਮ ਤੌਰ 'ਤੇ ਜਿਹੜੇ ਪ੍ਰਸ਼ਨ ਕਾਲ, ਕੁਐਸਚਨ ਆਵਰ 'ਤੇ ਕੁਐਸਚਨ ਆਵਰ ਨਹੀਂ ਹੁੰਦਾ, ਠੀਕ ਹੈ। ਸਾਰਾ ਧਿਆਨ ਕੀ ਸਿਰਫ ਉਸ ਮੁੱਦੇ 'ਤੇ ਕੇਂਦਰਿਤ ਹੁੰਦਾ ਜਿਹੜੇ ਜਿਸ ਵਾਸਤੇ ਕਿ ਸੈਸ਼ਨ ਬੁਲਾਇਆ ਗਿਆ। ਭਾਰਤੀ ਸੰਵਿਧਾਨ ਦੇ ਜਿਹੜਾ ਆਰਟੀਕਲ ਇੱਕ ਸੌ ਚੁਹੱਤਰ, ਉਸ ਤਹਿਤ ਕੀ ਰਾਜਪਾਲ ਕੋਲ ਰਾਜਪਾਲ ਕੋਲ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਦੀ ਸ਼ਕਤੀ ਹੁੰਦੀ ਹੈ, ਠੀਕ ਹੈ, ਜੋ ਕਿ ਮੁੱਖ ਮੰਤਰੀ ਦੇ ਕੈਬਨਿਟ ਦੀ ਸਲਾਹ 'ਤੇ ਬੁਲਾਉਂਦਾ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਮਦਰਾਸ ਯੂਨੀਵਰਸਿਟੀ ਤਾਮਿਲਨਾਡੂ ਸੋਧ ਬਿੱਲ ਵਾਪਸ ਮੋੜ ਦਿੱਤਾ ਹੈ। ਉਹ ਬਿੱਲ ਰਾਹੀਂ ਜਿਹੜੀ ਸੂਬਾ ਸਰਕਾਰ ਹੈ, ਤਾਮਿਲਨਾਡੂ ਦੀ ਸਰਕਾਰ ਹੈ, ਠੀਕ ਹੈ, ਉਹ ਉਪ ਕੁਲਪਤੀ ਦੀ ਜਿਹੜੀ ਨਿਯੁਕਤੀ ਦਾ ਅਧਿਕਾਰ ਆਪਣੇ ਹੱਥ ਵਿੱਚ ਲੈਣਾ ਚਾਹੁੰਦੀ ਸੀ, ਪਰੰਤੂ ਕੀ ਰਾਸ਼ਟਰਪਤੀ ਨੇ ਉਹ ਜਿਹੜਾ ਬਿੱਲ ਹੈ ਉਹ ਵਾਪਸ ਮੋੜ ਦਿੱਤਾ ਹੈ। ਆਪਾਂ ਇਹਦੇ ਸੰਦਰਭ ਵਿੱਚ ਹੁਣ ਦੇਖਦੇ ਹਾਂ, ਠੀਕ ਹੈ, ਜਿਹੜਾ ਵਿਧਾਨ ਸਭਾ 'ਚ ਬਿੱਲ ਹੈ, ਠੀਕ ਹੈ, ਉਹ ਕਿਵੇਂ ਪਾਸ ਹੁੰਦਾ ਹੈ। ਆਪਾਂ ਪੰਜਾਬ ਵਿਧਾਨ ਸਭਾ ਦੀ ਉਦਾਹਰਨ ਲੈਂਦੇ ਹਾਂ, ਠੀਕ ਹੈ। ਪੰਜਾਬ ਵਿਧਾਨ ਸਭਾ 'ਚ ਇੱਕ ਬਿੱਲ ਜਿਹੜਾ ਉਹਨੂੰ ਕਾਨੂੰਨ ਬਣਨ ਦੀ ਜਿਹੜੀ ਪੂਰੀ ਪ੍ਰਕਿਰਿਆ ਤੁਹਾਨੂੰ ਦੱਸਦੇ ਹਾਂ, ਠੀਕ ਹੈ। ਪੰਜਾਬ ਕੀ ਇੱਕ ਯੂਨੀਕੈਮਰਲ ਵਿਧਾਨ ਸਭਾ ਹੈ, ਠੀਕ ਹੈ, ਇੱਕ ਸਦਨੀ ਹੈ, ਭਾਵ ਇੱਥੇ ਇੱਕ ਸਦਨ ਹੈ, ਠੀਕ ਹੈ। ਦੋ ਸਦਨ ਵੀ ਹੁੰਦੇ ਆ, ਕਿਹੜੇ ਕਿਹੜੇ ਰਾਜਾਂ 'ਚ ਦੋ ਸਦਨ ਹੈ, ਠੀਕ ਹੈ, ਦੱਸੋ। ਆਂਧਰਾ ਪ੍ਰਦੇਸ਼, ਬਿਹਾਰ, ਕਰਨਾਟਕਾ, ਮਹਾਰਾਸ਼ਟਰ, ਤੇਲੰਗਾਨਾ ਤੇ ਉੱਤਰ ਪ੍ਰਦੇਸ਼, ਇੱਥੇ ਦੋ ਸਦਨ ਹੈ, ਠੀਕ ਹੈ, ਵਿਧਾਨ ਸਭਾ ਤੇ ਵਿਧਾਨ ਪਰਿਸ਼ਦ, ਠੀਕ ਹੈ। ਪੰਜਾਬ ਵਿੱਚ ਇਕੱਲੀ ਵਿਧਾਨ ਸਭਾ ਹੈ, ਠੀਕ ਹੈ। ਕਿੰਨੇ ਮੈਂਬਰ ਨੇ ਪੰਜਾਬ ਵਿਧਾਨ ਸਭਾ ਦੇ? ਇੱਕ ਸੌ ਸਤਾਰਾਂ, ਠੀਕ ਹੈ। ਹੁਣ ਆਪਾਂ ਪ੍ਰਕਿਰਿਆ ਦੇਖਦੇ ਹਾਂ ਇੱਕ ਬਿੱਲ ਨੂੰ ਕਾਨੂੰਨ ਬਣਨ ਦੀ, ਠੀਕ ਹੈ। ਪਹਿਲੀ ਪੜਤ, ਠੀਕ ਹੈ, ਜਦੋਂ ਬਿੱਲ ਪੇਸ਼ ਕੀਤਾ ਜਾਂਦਾ, ਪਹਿਲਾਂ ਬਿੱਲ ਦਾ ਖਰੜਾ ਬਣਾਇਆ ਜਾਂਦਾ, ਠੀਕ ਹੈ। ਬਿੱਲ ਬਿੱਲ ਦਾ ਜਿਹੜਾ ਖਰੜਾ ਬਣਾਉਣ ਤੋਂ ਬਾਅਦ ਉਹਨੂੰ ਵਿਧਾਨ ਸਭਾ 'ਚ ਪੇਸ਼ ਕੀਤਾ ਜਾਂਦਾ। ਪਹਿਲੀ ਪੜਤ 'ਚ ਕੀ ਕੀਤਾ ਜਾਂਦਾ? ਬਿੱਲ ਦੀ ਤਿਆਰੀ, ਸਭ ਤੋਂ ਪਹਿਲਾਂ ਸੰਬੰਧਿਤ ਵਿਭਾਗ ਦਾ ਜਿਹੜਾ ਮੰਤਰੀ ਹੈ ਉਹ ਬਿੱਲ ਦਾ ਖਰੜਾ ਤਿਆਰ ਕਰਦੇ ਨੇ, ਬਿੱਲ ਪੇਸ਼ ਕਰਦੇ ਨੇ, ਠੀਕ ਹੈ। ਜਿਹੜੀ ਸਪੀਕਰ ਦੀ ਇਜਾਜ਼ਤ ਨਾਲ ਸਦਨ ਵਿੱਚ ਬਿੱਲ ਨੂੰ ਪੇਸ਼ ਕੀਤਾ ਜਾਂਦਾ। ਇਸ ਪੜਾਅ 'ਤੇ ਬਿੱਲ ਦੇ ਜਿਹੜਾ ਸਿਰਲੇਖ ਹੈ, ਠੀਕ ਹੈ, ਤੇ ਉਹਦੇ ਉਦੇਸ਼ਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ, ਪਰ ਇਹਦੇ 'ਤੇ ਬਹਿਸ ਨਹੀਂ ਹੁੰਦੀ, ਠੀਕ ਹੈ। ਇਸ ਨੂੰ ਕੀ ਹੈ, ਸਰਕਾਰੀ ਗਜ਼ਟ ਵਿੱਚ ਵੀ ਛਾਪਿਆ ਜਾਂਦਾ ਤਾਂ ਜੋ ਆਮ ਲੋਕਾਂ ਨੂੰ ਪਤਾ ਲੱਗ ਸਕੇ ਤੇ ਆਮ ਲੋਕ ਇਹਦੇ 'ਤੇ ਆਪਣੀ ਰਾਏ ਦੇ ਸਕਣ। ਫਿਰ ਕੀ ਇਸ 'ਤੇ ਦੂਜੀ ਪੜਤ ਕੀਤੀ ਜਾਂਦੀ ਹੈ, ਠੀਕ ਹੈ। ਇਹਦੇ 'ਤੇ ਹੁਣ ਵਿਚਾਰ ਵਟਾਂਦਰਾ ਹੁੰਦਾ। ਇਹ ਆਮ ਤੌਰ 'ਤੇ ਮਹੱਤਵਪੂਰਨ ਪੜਾਅ ਹੁੰਦਾ ਹੈ। ਇਸ ਵਿੱਚ ਕੀ ਆਮ ਪਹਿਲਾਂ ਚਰਚਾ ਹੁੰਦੀ ਹੈ, ਬਿੱਲ ਦੇ ਸਿਧਾਂਤਾਂ 'ਤੇ ਕੀ ਬਹਿਸ ਹੁੰਦੀ ਹੈ। ਸਦਨ ਨੂੰ ਸਿੱਧਾ ਪਾਸ ਕਰਨ ਜਾਂ ਕਿਸੇ ਸਿਲੈਕਟ ਕਮੇਟੀ ਨੂੰ ਭੇਜਣ ਦਾ ਫੈਸਲਾ ਵੀ ਕਰ ਸਕਦਾ ਹੈ। ਧਾਰਾ ਬਾਏ ਧਾਰਾ ਕੀ ਇਹਦੀ ਚਰਚਾ ਕੀਤੀ ਜਾਂਦੀ, ਕਲੋਜ਼ ਬਾਏ ਕਲਾਜ਼, ਠੀਕ ਹੈ। ਜੇ ਬਿੱਲ ਦੀ ਹਰੇਕ ਧਾਰਾ ਨੂੰ ਕੀ ਹੈ ਲਿਆ ਜਾਂਦਾ ਤੇ ਉਹਦੇ 'ਤੇ ਚਰਚਾ ਕੀਤੀ ਜਾਂਦੀ ਹੈ। ਤੇ ਮੈਂਬਰ ਕੀ ਨੇ, ਉਹਦੇ 'ਤੇ ਇੱਕ ਸੋਧ ਵੀ ਪੇਸ਼ ਕਰ ਸਕਦੇ ਨੇ, ਮਤਲਬ ਇਹ ਜਿਹੜੀ ਧਾਰਾ ਹੈ ਇਹਦੇ 'ਤੇ ਸੋਧ ਕੀਤੀ ਜਾਵੇ, ਉਹ ਮੈਂਬਰ ਕੀ ਆਪਣਾ ਕਰ ਸਕਦੇ। ਹਰੇਕ ਧਾਰਾ 'ਤੇ ਕੀ ਵੋਟਿੰਗ ਵੀ ਹੁੰਦੀ ਹੈ, ਠੀਕ ਹੈ, ਇਹ 'ਤੇ ਸੋਧ ਕਰਨੀ ਚਾਹੀਦੀ ਜਾਂ ਨਹੀਂ ਕਰਨੀ ਚਾਹੀਦੀ। ਫਿਰ ਤੀਜੀ ਰੀਡਿੰਗ ਵਿੱਚ ਕੀ ਹੈ, ਬਿੱਲ ਦਾ ਜਿਹੜਾ ਅੰਤਿਮ ਰੂਪ ਹੈ, ਸੋਧ ਹੋ ਗਈ, ਸੋਧ ਹੋਣ ਤੋਂ ਬਾਅਦ ਹੁਣ ਜਿਹੜਾ ਅੰਤਿਮ ਰੂਪ ਹੈ ਉਹਦੇ 'ਤੇ ਚਰਚਾ ਹੁੰਦੀ ਹੈ। ਇਹ ਪੜਾਅ ਕੀ ਬਿੱਲ ਵਿੱਚ ਕੋਈ ਵੱਡੀ ਸੋਧ ਨਹੀਂ ਕੀਤੀ ਜਾਂਦੀ। ਜੇਕਰ ਸਦਨ ਦੇ ਹਾਜ਼ਰ ਮੈਂਬਰ ਦੀ ਬਹੁਮਤ ਇਸ ਦੇ ਹੱਕ ਵਿੱਚ ਵੋਟ ਪਾਉਂਦੀ ਤਾਂ ਬਿੱਲ ਨੂੰ ਪਾਸ ਮੰਨਿਆ ਜਾਂਦਾ। ਫਿਰ ਕੀ ਹੈ, ਇਸ ਨੂੰ ਜਦੋਂ ਸਦਨ ਵਿੱਚੋਂ ਬਿੱਲ ਪਾਸ ਹੋ ਗਿਆ ਫਿਰ ਰਾਜਪਾਲ ਦੀ ਮਨਜ਼ੂਰੀ ਵਾਸਤੇ ਭੇਜਿਆ ਜਾਂਦਾ ਹੈ। ਰਾਜਪਾਲ ਦੇ ਕੋਲ ਕੀ ਵਿਕਲਪ ਹੁੰਦੇ ਨੇ ਜਦੋਂ ਉਹਦੇ ਕੋਲ ਬਿੱਲ ਪਹੁੰਚਦਾ ਹੈ? ਤਿੰਨ ਵਿਕਲਪ ਹੁੰਦੇ ਨੇ, ਤਿੰਨ ਚਾਰ, ਕਿ ਬਿੱਲ ਨੂੰ ਮਨਜ਼ੂਰੀ ਦੇ ਦਿੰਦਾ, ਠੀਕ ਹੈ, ਜਾਂ ਤਾਂ ਕਿ ਆਪਣੇ ਕੋਲ ਬਿੱਲ ਨੂੰ ਰੋਕ ਕੇ ਰੱਖ ਸਕਦਾ ਹੈ, ਜਾਂ ਕਿ ਬਿੱਲ ਨੂੰ ਸਦਨ ਕੋਲ ਮੁੜ ਵਿਚਾਰੀ ਲਈ ਵਾਪਸ ਭੇਜ ਸਕਦਾ। ਪਰੰਤੂ ਜੇ ਸਦਨ ਦੁਬਾਰਾ ਪਾਸ ਕਰ ਦੇਵੇ ਤਾਂ ਰਾਜਪਾਲ ਨੂੰ ਦਸਤਖਤ ਕਰਨੇ ਹੀ ਪੈਂਦੇ ਨੇ। ਤੇ ਚੌਥਾ ਕੀ ਉਹਦੇ ਕੋਲ ਵਿਕਲਪ ਹੁੰਦਾ? ਕੁਝ ਮਾਮਲਿਆਂ 'ਚ ਕੀ ਬਿੱਲ ਉਹ ਰਾਸ਼ਟਰਪਤੀ ਨੂੰ ਵਿਚਾਰ ਲਈ ਕੀ ਰਾਖਵਾਂ ਰੱਖਣ ਰਾਖਵਾਂ ਰੱਖ ਲੈਂਦਾ, ਰਾਸ਼ਟਰਪਤੀ ਨੂੰ ਭੇਜ ਦਿੰਦਾ ਹੈ, ਠੀਕ ਹੈ। ਆਪਾਂ ਦੇਖਦੇ ਹਾਂ ਜਿਹੜਾ ਬਿੱਲ ਹੈ, ਠੀਕ ਹੈ, ਰਾਜਪਾਲ ਰਾਸ਼ਟਰਪਤੀ ਨੂੰ ਕਦੋਂ ਭੇਜਦਾ ਹੈ, ਕਿਉਂ ਕਿਉਂ ਭੇਜਦਾ ਹੈ, ਠੀਕ ਹੈ। ਭਾਰਤੀ ਸੰਵਿਧਾਨ ਦੇ ਅਨੁਛੇਦ ਦੋ ਸੌ ਆਰਟੀਕਲ ਦੋ ਸੌ ਅਨੁਸਾਰ ਰਾਜਪਾਲ ਕੋਲ ਇਹ ਅਧਿਕਾਰ ਕਿ ਉਹ ਕਿਸੇ ਬਿੱਲ ਨੂੰ ਰਾਸ਼ਟਰਪਤੀ ਦੇ ਵਿਚਾਰ ਲਈ ਰਾਖਵਾਂ ਰੱਖ ਸਕਦਾ, ਠੀਕ ਹੈ। ਕਦੋਂ ਭੇਜਣਾ ਜ਼ਰੂਰੀ ਹੈ? ਜਦੋਂ ਹਾਈ ਕੋਰਟ ਦੀ ਸ਼ਕਤੀ ਨੂੰ ਢਾਹ ਲੱਗਦੀ ਹੋਵੇ, ਰਾਜਪਾਲ ਨੂੰ ਲੱਗੇ ਕਿ ਜਿਹੜਾ ਪਾਸ ਕੀਤਾ ਗਿਆ ਬਿੱਲ ਹੈ ਉਹ ਹਾਈ ਕੋਰਟ ਦੀ ਜਿਹੜੀ ਸੰਵਿਧਾਨਕ ਸ਼ਕਤੀਆਂ ਨੇ, ਠੀਕ ਹੈ, ਉਹਦਾ ਜਿਹੜਾ ਅਧਿਕਾਰ ਖੇਤਰ ਖੇਤਰ ਹੈ ਉਹਦੀ ਸਥਿਤੀ ਨੂੰ ਕੀ ਖਤਮ ਕਰ ਰਿਹਾ ਜਾਂ ਉਹਦੇ ਵਿੱਚ ਕਮੀ ਕਰ ਰਿਹਾ, ਤਾਂ ਉਹ ਬਿੱਲ ਕੀ ਰਾਸ਼ਟਰਪਤੀ ਕੋਲ ਭੇਜਣਾ ਕੀ ਲਾਜ਼ਮੀ ਹੁੰਦਾ ਹੈ। ਹੋਰ ਕੀ ਜਦੋਂ ਆਪਣੀ ਰਾਜਪਾਲ ਆਪਣੀ ਮਰਜ਼ੀ ਨਾਲ ਕਦੋਂ ਭੇਜ ਸਕਦਾ, ਮਤਲਬ ਉਹਨੂੰ ਲੱਗੇ, ਰਾਜਪਾਲ ਨੂੰ ਲੱਗੇ ਕਿ ਇਹ ਬਿੱਲ ਸੰਵਿਧਾਨ ਦੀ ਉਲੰਘਣਾ ਕਰ ਰਿਹਾ, ਠੀਕ ਹੈ, ਇਹ ਬਿੱਲ ਕੀ ਹੈ, ਜੇਕਰ ਬਿੱਲ ਰਾਜ ਦੇ ਕਿਸੇ ਨੀਤੀ ਨਿਰਦੇਸ਼ਕ ਜਿਹੜੇ ਸੰਵਿਧਾਨ ਦੇ ਡੀ ਪੀ ਐਸ ਪੀ ਨੇ, ਠੀਕ ਹੈ, Directive Principle of for State Policy, ਠੀਕ, ਡੀ ਪੀ ਐਸ ਪੀ ਦੇ ਵਿਰੁੱਧ ਹੋਣ ਜਾਂ ਅਸੰਗਤ ਹੋਣ, ਠੀਕ ਹੈ, ਦੇਸ਼ ਦੇ ਹਿੱਤ ਵਿੱਚ ਜੇਕਰ ਬਿੱਲ ਰਾਸ਼ਟਰਪਤੀ ਰਾਸ਼ਟਰੀ ਮਹੱਤਵ ਦਾ ਹੋਵੇ ਜਾਂ ਦੇਸ਼ ਦੇ ਕਿਸੇ ਵਿਆਪਕ ਹਿੱਤਾਂ ਨੂੰ ਪ੍ਰਭਾਵਿਤ ਕਰਦਾ ਹੋਵੇ, ਠੀਕ ਹੈ, ਜਾਂ ਕੀ ਇਹ ਜਿਹੜਾ ਇਹ ਬਿੱਲ ਹੈ ਕਿਸੇ ਰਾਜ ਦਾ ਜਿਹੜਾ ਕਾਨੂੰਨ ਹੈ ਜਾਂ ਕਿਸੇ ਕੇਂਦਰੀ ਕਾਨੂੰਨ ਨਾਲ ਕੀ ਉਹ ਟਕਰਾਅ ਪੈਦਾ ਕਰਦਾ ਹੋਵੇ, ਜਿਹੜਾ ਇਹ ਬਿੱਲ, ਠੀਕ ਹੈ, ਕੇਂਦਰੀ ਕਾਨੂੰਨ ਨਾਲ ਟਕਰਾਅ ਪੈਦਾ ਕਰਦਾ ਹੋਵੇ, ਤਾਂ ਵੀ ਕੀ ਉਹ ਰਾਸ਼ਟਰਪਤੀ ਦੀ ਮਨਜ਼ੂਰੀ ਵਾਸਤੇ ਕੀ ਉਹ ਭੇਜਿਆ ਜਾਂਦਾ ਹੈ। ਜੇਕਰ ਬਿੱਲ ਇੰਨਾ ਮਹੱਤਵਪੂਰਨ ਹੋਵੇ ਕਿ ਰਾਜਪਾਲ ਸਮਝੇ ਕਿ ਰਾਸ਼ਟਰਪਤੀ ਦੀ ਸਹਿਮਤੀ ਜ਼ਰੂਰੀ ਹੈ, ਠੀਕ ਹੈ, ਜਦੋਂ ਬਿੱਲ ਰਾਸ਼ਟਰਪਤੀ ਕੋਲ ਭੇਜਿਆ ਜਾਂਦਾ ਤਾਂ ਫਿਰ ਕੀ ਰਾਜਪਾਲ ਦੀ ਭੂਮਿਕਾ ਖਤਮ ਹੋ ਜਾਂਦੀ ਹੈ, ਅੱਗੇ ਦਾ ਫੈਸਲਾ ਰਾਸ਼ਟਰਪਤੀ ਦੁਆਰਾ ਹੀ ਲਿਆ ਜਾਂਦਾ, ਠੀਕ ਹੈ। ਇਹ ਅਨੁਛੇਦ ਆਰਟੀਕਲ ਦੋ ਸੌ ਇੱਕ ਵਿੱਚ ਲਿਖਿਆ ਗਿਆ। ਫਿਰ ਰਾਜਪਾਲ ਕੀ ਹੈ, ਜਿਵੇਂ ਹੀ ਬਿੱਲ 'ਤੇ ਦਸਤਖਤ ਕਰਦੇ ਨੇ ਤਾਂ ਬਿੱਲ ਕੀ ਹੈ ਫਿਰ ਕੀ ਐਕਟ ਬਣ ਜਾਂਦਾ, ਕਾਨੂੰਨ ਬਣ ਜਾਂਦਾ। ਇਸ ਨੂੰ ਸਰਕਾਰੀ ਗਜ਼ਟ ਵਿੱਚ ਅਧਿਕਾਰਤ ਤੌਰ 'ਤੇ ਕੀ ਨੋਟੀਫਾਈ ਕੀਤਾ ਜਾਂਦਾ ਤੇ ਫਿਰ ਇਹ ਪੂਰੇ ਰਾਜ ਵਿੱਚ ਲਾਗੂ ਹੋ ਜਾਂਦਾ। ਜਿਹੜਾ ਮਨੀ ਬਿੱਲ ਹੈ ਸਿਰਫ ਵਿਧਾਨ ਸਭਾ 'ਚ ਪੇਸ਼ ਕੀਤਾ ਜਾਂਦਾ, ਰਾਜਪਾਲ ਇਸ ਨੂੰ ਆਮ ਤੌਰ 'ਤੇ ਵਾਪਸ ਨਹੀਂ ਭੇਜ ਸਕਦੇ, ਠੀਕ ਹੈ, ਜਿਹੜਾ ਮਨੀ ਬਿੱਲ ਹੈ।
Bangladesh ਦੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀਗੇ ਖਾਲਿਦਾ ਜੀਆ, ਉਹਨਾਂ ਦਾ ਦੇਹਾਂਤ ਹੋ ਗਿਆ, ਠੀਕ ਹੈ। ਇਹਨਾਂ ਦੀ ਪਾਰਟੀ ਕਿਹੜੀ ਸੀਗੀ? ਇਹ Bangladesh ਨੈਸ਼ਨਲਿਸਟ ਪਾਰਟੀ। ਇਹ ਸਾਲ ਉੱਨੀ ਸੌ ਇਕਾਨਵੇਂ ਵਿੱਚ Bangladesh ਦੇ ਪ੍ਰਧਾਨ ਮੰਤਰੀ ਬਣੇ ਸਨ, ਠੀਕ ਹੈ। ਇਹ ਸ਼ੇਖ ਹਸੀਨਾ, ਇਹਨਾਂ ਦੀ ਪਾਰਟੀ ਕਿਹੜੀ ਸੀਗੀ? ਅਵਾਮੀ ਲੀਗ। ਇਹ ਸਾਲ ਦੋ ਹਜ਼ਾਰ ਚੌਵੀ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਪਰੰਤੂ ਉਸ ਤੋਂ ਬਾਅਦ ਉੱਥੇ ਵਿਦਰੋਹ ਹੋਏ ਤਾਂ ਆਪਣਾ ਇਹ ਦੇਸ਼ ਛੱਡ ਕੇ ਭੱਜ ਗਏ, ਇਹ ਭਾਰਤ ਵਿੱਚ ਆ ਗਏ, ਠੀਕ ਹੈ। ਹੁਣ ਇਹ ਪਹਿਲਾਂ ਇਹਨਾਂ ਦੋਵਾਂ ਦੀ ਆਪਸ ਵਿੱਚ ਅਣਬਣ ਚੱਲਦੀ ਰਹਿੰਦੀ ਸੀ, ਪਰੰਤੂ ਹੁਣ ਕੀ ਉਹ ਖਤਮ ਹੋ ਗਈ। ਇਹ ਕੀ ਹੈ, ਆਪਣੇ ਦੁਨੀਆ ਛੱਡ ਗਈ, ਠੀਕ ਹੈ, ਤੇ ਇਹ ਦੇਸ਼ ਛੱਡ ਗਏ, ਠੀਕ ਹੈ। ਇਹ ਹੁਣ ਆਪਣੇ ਦੇਸ਼ ਵਾਪਸ ਨਹੀਂ ਪਰਤ ਸਕਦੇ। ਕਿਉਂ? ਕਿਉਂਕਿ ਉੱਥੋਂ ਦੀ ਕੋਰਟ ਨੇ, ਠੀਕ ਹੈ, ਲੋਕਲ ਕੋਰਟ ਹੈ, ਉਹਨਾਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਰੱਖੀ ਹੈ। ਹੁਣ ਇਹ ਆਪਣੇ ਦੇਸ਼ ਵਾਪਸ ਨਹੀਂ ਜਾ ਸਕਦੇ, ਠੀਕ ਹੈ। ਸਭ ਤੋਂ ਵੱਧ ਇੰਟਰਨੈਸ਼ਨਲ ਬਾਉਂਡਰੀ ਹੈ ਜਿਹੜੀ, ਠੀਕ ਹੈ, ਉਹ Bangladesh ਦੀ ਭਾਰਤ ਨੂੰ ਲੱਗਦੀ ਹੈ, ਠੀਕ ਹੈ। ਕਿਹੜੇ ਕਿਹੜੇ ਸਟੇਟ ਟੱਚ ਕਰਦੇ ਆ Bangladesh ਨੂੰ? Bangladesh ਨੂੰ ਵੈਸਟ ਬੰਗਾਲ, ਅਸਾਮ, ਮੇਘਾਲਿਆ, ਤ੍ਰਿਪੁਰਾ ਤੇ ਮਿਜ਼ੋਰਮ, ਠੀਕ ਹੈ। Bangladesh ਦੀ ਰਾਜਧਾਨੀ ਢਾਕਾ ਤੇ ਕਰੰਸੀ ਕਿਹੜੀ ਹੈ? ਟਕਾ। ਇਸ ਵਿੱਚ ਲੇਖਕ ਨੇ ਸਾਲ ਦੋ ਹਜ਼ਾਰ ਪੱਚੀ ਦੌਰਾਨ ਜਿਹੜੇ ਭਾਰਤ ਸਰਕਾਰ ਦੀ ਕੂਟਨੀਤੀ ਹੈ, ਠੀਕ ਹੈ, ਭਾਰਤ ਸਰਕਾਰ ਦੇ ਜਿਹੜੇ ਵਿਦੇਸ਼ਾਂ ਨਾਲ ਸੰਬੰਧ ਨੇ, ਉਸ ਉੱਤੇ ਚਾਨਣਾ ਪਾਇਆ ਵੀ ਭਾਰਤ ਸਰਕਾਰ ਕਿਵੇਂ ਆਪਣੇ ਜਿਹੜੀ ਫਰੰਟ 'ਤੇ ਉਹ ਫੇਲ ਹੋਈ ਹੈ, ਠੀਕ ਹੈ, ਆਪਣੇ ਜਿਹੜੇ ਸੰਬੰਧ ਨੇ ਉਹਨਾਂ ਨੂੰ ਸੁਧਾਰਨ ਵਿੱਚ ਨਾਕਾਮ ਰਹੀ ਹੈ। ਆਪਾਂ ਅੱਗੇ ਦੇਖਦੇ ਹਾਂ ਕੁਛ ਭਾਰਤ ਦੇ ਪਾਕਿਸਤਾਨ ਨਾਲ ਕਿਸ ਤਰ੍ਹਾਂ ਦੇ ਸੰਬੰਧ ਨੇ, ਠੀਕ ਹੈ। ਇਹ ਸਭ ਤੋਂ ਕੀ ਹੈ, ਹੇਠਲੇ ਪੱਧਰ 'ਤੇ ਨੇ, ਸਭ ਤੋਂ ਗੰਦੇ ਪੱਧਰ 'ਤੇ ਨੇ, ਠੀਕ ਹੈ। ਭਾਰਤ ਦੇ ਜਿਹੜੇ ਪਾਕਿਸਤਾਨ ਵਿੱਚ ਕੀ ਸੀਮਾ ਪਾਰ ਦਾ ਕੀ ਉਹ ਜਿਹੜਾ ਅੱਤਵਾਦ ਦਾ ਮੁੱਦਾ, ਠੀਕ ਹੈ, ਜੰਮੂ ਕਸ਼ਮੀਰ ਦਾ ਮੁੱਦਾ ਤੇ ਧਾਰਾ ਤਿੰਨ ਸੌ ਸੱਤਰ ਖਤਮ ਹੋਣ ਤੋਂ ਬਾਅਦ ਜਿਹੜਾ ਪਾਕਿਸਤਾਨ ਵੱਲੋਂ ਵਪਾਰਕ ਜਿਹੜੇ ਸੰਬੰਧ ਤੋੜਨੇ, ਠੀਕ ਹੈ, ਇਹ ਮੁੱਦਾ ਆ ਵੀ ਰਿਹਾ ਹੈਗਾ, ਠੀਕ ਹੈ। ਦੋ ਹਜ਼ਾਰ ਪੱਚੀ 'ਚ ਕੀ ਸਥਿਤੀ ਹੈ? ਭਾਰਤ ਨੇ ਜਿਹੜਾ ਸਪਸ਼ਟ ਕੀਤਾ ਕਿ ਅੱਤਵਾਦ 'ਤੇ ਗੱਲਬਾਤ ਇਕੱਠੇ ਨਹੀਂ ਚੱਲ ਸਕਦੇ। ਭਾਰਤ ਨੇ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ ਉਹ ਵੀ ਇਹ ਭੰਗ ਕਰ ਦਿੱਤੀ। ਚੀਨ ਨਾਲ ਕਿਸ ਤਰ੍ਹਾਂ ਦੇ ਸੰਬੰਧ ਨੇ, ਠੀਕ ਹੈ, ਇਹ ਗੰਭੀਰ ਰਣਨੀਤਿਕ ਮੁਕਾਬਲਾ ਹੈ, ਠੀਕ ਹੈ, ਇਹਨਾਂ ਨਾਲ, ਠੀਕ ਹੈ। ਇਹਨਾਂ ਨਾਲ ਕੀ ਹੈ, ਜਿਹੜੀ ਸੀਮਾ 'ਤੇ ਹੈ, ਆਪਣੇ ਸਰਹੱਦ 'ਤੇ ਤਣਾਅ ਬਣਿਆ ਰਹਿੰਦਾ ਹੈਗਾ। ਜਿਹੜਾ ਐਲ ਏ ਸੀ ਹੈ, ਲਾਈਨ ਆਫ ਐਕਚੁਅਲ ਕੰਟਰੋਲ, ਠੀਕ ਹੈ, ਲਦਾਖ ਤੇ ਅਰੁਣਾਚਲ ਪ੍ਰਦੇਸ਼ ਉੱਤੇ ਜਿਹੜੀ ਹੱਦ 'ਤੇ ਹੈ, ਠੀਕ ਹੈ, ਐਲ ਏ ਸੀ, ਠੀਕ ਹੈ, ਇਹਦਾ ਵਿਵਾਦ ਚੱਲਦਾ ਰਹਿੰਦਾ। ਦੋ ਹਜ਼ਾਰ ਵੀਹ 'ਚ ਕੀ ਹੈ, ਜਿਹੜੀ ਗਲਵਾਨ ਵੈਲੀ ਵਿੱਚ ਉੱਥੋਂ ਜਿਹੜੇ ਚੀਨੀ ਫੌਜੀ ਸੀਗੇ ਉਹਨਾਂ ਭਾਰਤੀ ਫੌਜੀਆਂ 'ਤੇ ਹਮਲਾ ਕੀਤਾ, ਠੀਕ ਹੈ, ਆਪਸ ਵਿੱਚ ਆਹਮਣੇ ਸਾਹਮਣੇ ਹੋਏ। ਦੋ ਹਜ਼ਾਰ ਪੱਚੀ 'ਚ ਦੀ ਸਥਿਤੀ ਹੁਣ ਕੀ ਹੈ, ਜਿਹੜਾ ਚੀਨ ਭਾਰਤ ਕੀ ਚੀਨ ਦਾ ਬੈਲਟ ਐਂਡ ਰੋਡ ਇਨੀਸ਼ੀਏਟਿਵ ਹੈ, ਠੀਕ ਹੈ, ਉਸ ਦਾ ਵਿਰੋਧ ਕਰ ਰਿਹਾ, ਠੀਕ ਹੈ। ਹਾਲਾਂਕਿ ਦੋਨਾਂ ਦੇਸ਼ਾਂ 'ਚ ਵਪਾਰ ਕੀ ਜਾਰੀ ਹੈ, ਪਰੰਤੂ ਕੀ ਜਿਹੜਾ ਹੁਣ ਚੀਨ 'ਤੇ ਕੀ ਹੈ, ਆਪਣੀ ਆਰਥਿਕ ਨਿਰਭਰਤਾ ਘਟਾਉਣ ਦੀ ਨੀਤੀ ਅਪਣਾ ਰਿਹਾ ਹੈਗਾ। ਚੀਨ 'ਤੇ ਕੀ ਆਪਣੇ ਉਹਨਾਂ ਦੇ ਜਿਹੜੇ ਆਪਾਂ ਉੱਥੋਂ A P I, active pharmaceutical ingredient ਮੰਗਵਾਉਂਦੇ ਸੀਗੇ, ਠੀਕ ਹੈ, ਉਹਨਾਂ 'ਤੇ ਵੀ ਕੀ ਆਪਣਾ ਟੈਕਸ ਲਗਾਇਆ ਭਾਰਤ ਸਰਕਾਰ ਨੇ, ਤਾਂ ਜੋ ਜਿਹੜੇ ਉਹ ਐਕਟਿਵ ਫਾਰਮਾਸਿਊਟੀਕਲ ਇੰਗਰੀਡੀਐਂਟ ਜਿਹੜੇ ਦਵਾਈਆਂ ਬਣਾਉਣ ਵਾਸਤੇ ਵਰਤੇ ਜਾਂਦੇ ਆ, ਠੀਕ ਹੈ, ਉਹਨਾਂ 'ਤੇ ਵੀ ਟੈਕਸ ਲਗਾਇਆ ਭਾਰਤ ਸਰਕਾਰ ਨੇ ਤਾਂ ਜੋ ਉਹਨਾਂ ਦੀ ਵਰਤੋਂ ਇੱਥੇ ਘੱਟ ਹੋ ਸਕੇ। Bangladesh ਨਾਲ ਕੀ ਹੈ, Bangladesh ਕੀ ਪਹਿਲਾਂ ਆਪਣਾ ਨੇੜਲਾ ਦੋਸਤ ਅਤੇ ਭਰੋਸੇਮੰਦ ਭਾਈਵਾਲ ਮੰਨਿਆ ਜਾਂਦਾ ਸੀ, ਪਰੰਤੂ ਹੁਣ ਉੱਥੋਂ ਦੀ ਸਥਿਤੀ ਕੀ ਹੈ, ਬਹੁਤ ਡਾਵਾਂਡੋਲ ਹੈ, ਠੀਕ ਹੈ। ਉੱਥੇ ਦੀ ਜਿਹੜੀ ਚੁਣੀ ਹੋਈ ਸਰਕਾਰ ਸੀਗੀ ਉਹ ਡਿੱਗ ਚੁੱਕੀ ਹੈ, ਠੀਕ ਹੈ। ਜਿਹੜਾ ਤੀਸਤਾ ਨਦੀ ਦਾ ਜੀ ਪਾਣੀ ਦੀ ਵੰਡ ਨੂੰ ਲੈ ਕੇ, ਠੀਕ ਹੈ, ਜਿਹੜਾ ਅਤੇ ਗੈਰ ਗੈਰ ਕਾਨੂੰਨੀ ਪ੍ਰਵਾਸ ਹੈ, ਇਹ ਜਿਹੜੇ ਆਪਣੇ Bangladesh ਨਾਲ ਮੁੱਦੇ ਨੇ, ਠੀਕ ਹੈ।
Bangladesh ਵਿੱਚ ਕੀ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜਾ ਤਖਤਾ ਪਲਟ ਹੋ ਗਿਆ ਤੇ ਅੰਤਰਿਮ ਸਰਕਾਰ ਬਣੀ, ਠੀਕ ਹੈ। ਹੁਣ ਜਿਹੜੇ ਅੰਤਰਿਮ ਸਰਕਾਰ ਦੇ ਮੁਖੀ ਕੌਣ ਨੇ, ਕਿਹਨੂੰ ਬਣਾਇਆ ਗਿਆ ਹੈ, ਦੱਸਿਓ, ਠੀਕ ਹੈ। ਮਾਲਦੀਵ ਨਾਲ ਕਿਸ ਤਰ੍ਹਾਂ ਦੇ ਸੰਬੰਧ ਨੇ? ਠੀਕ ਹੈ, ਇਹ ਉਤਾਰ ਚੜ੍ਹਾਅ ਵਾਲੇ ਨੇ, ਠੀਕ ਹੈ। ਜਿਹੜੀ ਇਹ ਉੱਥੋਂ ਦੇ ਲੋਕ ਨੇ, ਉਹਨਾਂ ਨੇ ਇੰਡੀਆ ਆਊਟ ਮੁਹਿੰਮ ਚਲਾਈ, ਠੀਕ ਹੈ। ਜਿਹੜਾ ਮਾਲਦੀਵ ਉਹ ਚੀਨ ਵੱਲ ਆਪਣੀ ਨੇੜਤਾ ਨੂੰ ਵਧਾ ਰਿਹਾ ਹੈ। ਦੋ ਹਜ਼ਾਰ ਪੱਚੀ 'ਚ ਕੀ ਹੋਇਆ ਮਾਲਦੀਵ ਵਿੱਚ ਕਿ ਚੀਨੀ ਪੱਖੀ ਸਰਕਾਰ ਆਈ, ਠੀਕ ਹੈ। ਚੀਨੀ ਪੱਖੀ ਸਰਕਾਰ ਆਈ ਤਾਂ ਉਸ ਤੋਂ ਬਾਅਦ ਕੀ ਜੇ ਭਾਰਤ ਦੀ ਉੱਥੇ ਸੈਨਿਕ ਸੀਗੇ, ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਪਰੰਤੂ ਕੀ ਹੈ, ਭਾਰਤ ਹਾਲੇ ਵੀ ਉਹਨਾਂ ਦੀ ਕੀ ਹੈ, ਆਰਥਿਕ ਸਹਾਇਤਾ ਕਰਦਾ ਰਹਿੰਦਾ ਉਹਨਾਂ ਦੇ। ਭਾਰਤ ਅਤੇ ਨੇਪਾਲ ਵਿੱਚ ਕਿਸ ਤਰ੍ਹਾਂ ਦੇ ਸੰਬੰਧ ਨੇ? ਠੀਕ ਹੈ, ਭਾਰਤ ਅਤੇ ਨੇਪਾਲ ਵਿੱਚ ਜਿਹੜੇ ਸੱਭਿਆਚਾਰਕ ਤੌਰ 'ਤੇ ਕੀ ਹੈ ਸੰਬੰਧ ਮਜ਼ਬੂਤ ਨੇ, ਪਰੰਤੂ ਰਾਜਨੀਤਿਕ ਤੌਰ 'ਤੇ ਕੀ ਚੁਣੌਤੀਪੂਰਕ ਨੇ, ਠੀਕ ਹੈ। ਜਿਹੜਾ ਨੇਪਾਲ ਹੈ, ਉੱਥੋਂ ਦੀ ਜਿਹੜੀ ਸੱਭਿਆਚਾਰ ਸੱਭਿਆਚਾਰ ਹੈ ਅਤੇ ਭਾਰਤ ਜਿਹੜੇ ਸੱਭਿਆਚਾਰ ਉਹ ਲਗਭਗ ਮਿਲਦਾ ਜੁਲਦਾ ਹੈਗਾ, ਠੀਕ ਹੈ। ਜੇ ਦੇਖੋ ਉੱਤਰ ਪ੍ਰਦੇਸ਼ ਅਤੇ ਬਿਹਾਰ, ਇਹ ਨਾਲ ਜਿਹੜੇ ਇਲਾਕੇ ਨੇ, ਇਹਨਾਂ ਦਾ ਸੱਭਿਆਚਾਰ ਇੱਕੋ ਜਿਹਾ ਹੈਗਾ, ਠੀਕ ਹੈ। ਉੱਥੋਂ ਜਿਹੜੇ ਜਿਹੜੇ ਵਿਦਿਆਰਥੀ ਨੇ, ਉਹ ਭਾਰਤ ਵਿੱਚ ਸਿੱਖਿਆ ਪ੍ਰਾਪਤ ਕਰਨ ਆਉਂਦੇ ਨੇ, ਠੀਕ ਹੈ। ਮੈਂ ਵੀ ਜਦੋਂ ਇੱਕ ਕਾਲਜ ਵਿੱਚ ਪੜ੍ਹਾਉਂਦਾ ਸੀ ਤਾਂ ਉੱਥੇ ਮੈਂ ਮੈਂ ਵੀ ਜਿਹੜੇ ਨੇਪਾਲ ਦੇ ਵਿਦਿਆਰਥੀ ਸੀਗੇ, ਉਹਨਾਂ ਨੂੰ ਪੜ੍ਹਾਇਆ ਹੈਗਾ, ਮੇਰੇ ਕੋਲ ਪੜ੍ਹਦੇ ਸੀਗੇ। ਦੋ ਜਿਹੜਾ ਮੁੱਖ ਮੁੱਦੇ ਕੀ ਨੇ? ਜਿਹੜਾ ਕਾਲਾ ਪਾਣੀ ਅਤੇ ਲਿਪੂ ਲੇਖ ਹੈ, ਠੀਕ ਹੈ। ਇਹ ਇਹ ਜਿਹੜੇ ਇਲਾਕੇ ਨੇ, ਇਹ ਨੇਪਾਲ ਇਹਨਾਂ ਨੂੰ ਆਪਣਾ ਕਹਿੰਦਾ ਹੈ, ਠੀਕ ਹੈ, ਪਰੰਤੂ ਇਹ ਮੌਜੂਦਾ ਕੀ ਹੈ, ਭਾਰਤ ਦੇ ਕੰਟਰੋਲ ਵਿੱਚ ਨੇ, ਠੀਕ ਹੈ। ਕਈ ਕਈ ਵਾਰ ਕੀ ਆਪਣਾ ਜਦੋਂ ਨੇਪਾਲ ਆਪਣਾ ਨਕਸ਼ਾ ਜਾਰੀ ਕਰਦਾ ਤਾਂ ਇਹਨਾਂ ਦੋਨਾਂ ਇਲਾਕਿਆਂ ਨੂੰ, ਕਾਲਾ ਪਾਣੀ ਅਤੇ ਲਿਪੂ ਲੇਖ ਨੂੰ ਆਪਣੇ ਨਕਸ਼ੇ ਵਿੱਚ ਦਰਸਾਉਂਦਾ ਹੈ, ਠੀਕ ਹੈ। ਨੇਪਾਲ ਦੇ ਜਿਹੜੇ ਅੰਦਰੂਨੀ ਮਾਮਲੇ ਨੇ, ਉਹਨਾਂ 'ਚ ਚੀਨ ਦਾ ਦਖਲ ਵੱਧ ਰਿਹਾ ਹੈ। ਸ਼੍ਰੀਲੰਕਾ ਨਾਲ ਕਿਸ ਤਰ੍ਹਾਂ ਦੇ ਸੰਬੰਧ ਨੇ? ਠੀਕ ਹੈ, ਇਹ ਭਾਰਤ ਕੀ ਹੈ, ਇਸ ਦਾ ਇੱਕ ਮਦਦਗਾਰ ਗੁਆਂਢੀ ਹੈ, ਠੀਕ ਹੈ। ਹੁਣ ਕੀ ਭਾਰਤ ਇੱਥੇ ਸ਼੍ਰੀਲੰਕਾ ਵਿੱਚ ਜਿਹੜਾ ਤੂਫਾਨ ਆਇਆ ਸੀ ਦਿਤਵਾ, ਭਾਰਤ ਨੇ ਇੱਕ ਆਪਰੇਸ਼ਨ ਕਿਹੜਾ ਚਲਾਇਆ ਸੀਗਾ? ਆਪਰੇਸ਼ਨ ਕਿਹੜਾ ਚਲਾਇਆ ਸੀਗਾ? ਆਪਰੇਸ਼ਨ ਸਾਗਰ ਬੰਧੂ, ਠੀਕ ਹੈ। ਉਸ ਤਹਿਤ ਕੀ ਜਿਹੜੀ ਉੱਥੇ ਨੁਕਸਾਨ ਹੋਇਆ ਸੀ, ਭਾਰਤ ਸਰਕਾਰ ਨੇ ਉਹ ਮਦਦ ਕੀਤੀ ਸੀ ਸ਼੍ਰੀਲੰਕਾ ਦੀ। ਮਿਆਂਮਾਰ ਨਾਲ ਕਿਸ ਤਰ੍ਹਾਂ ਦੇ ਸੰਬੰਧ ਨੇ? ਠੀਕ ਹੈ, ਉੱਥੇ ਸੁਰੱਖਿਆ ਕੇਂਦਰਿਤ ਸੰਬੰਧ ਹੀ ਨੇ, ਠੀਕ ਹੈ। ਮਤਲਬ ਉੱਥੇ ਜਿਹੜਾ ਮਿਆਂਮਾਰ ਹੈ, ਠੀਕ ਹੈ, ਉੱਥੇ ਕੀ ਫੌਜੀ ਸ਼ਾਸਨ ਹੈ, ਜਿਸਨੂੰ ਜੰਟਾ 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 ਵੀ ਕਿਹਾ ਜਾਂਦਾ, ਜੰਟਾ, ਠੀਕ ਹੈ। ਉੱਥੇ ਜਿਹੜੀ ਫੌਜ ਹੈ, ਫੌਜ ਦੇ ਸ਼ਾਸਨ ਨੂੰ ਜੰਟਾ ਕਿਹਾ ਜਾਂਦਾ, ਫੌਜ ਨੂੰ ਜੰਟਾ ਕਿਹਾ ਜਾਂਦਾ, ਠੀਕ ਹੈ। ਜਿਹੜਾ ਰੋਹਿੰਗਿਆ ਸ਼ਰਨਾਰਥੀ, ਠੀਕ ਹੈ, ਮਿਆਂਮਾਰ ਮਿਆਂਮਾਰ ਤੋਂ ਉਹਨਾਂ ਨੂੰ ਭਜਾਇਆ ਗਿਆ ਤਾਂ ਉਹ ਕਿੱਥੇ ਆਏ? ਆਪਣੇ ਇੱਥੇ ਵੈਸਟ ਬੰਗਾਲ ਵਿੱਚ ਆ ਗਏ, ਠੀਕ ਹੈ। ਉਹਨਾਂ ਦਾ ਜਿਹੜਾ ਮੁੱਦਾ ਹੈ ਤੇ ਉੱਤਰ ਪੂਰਬੀ ਜਿਹੜੇ ਭਾਰਤ ਵਿੱਚ ਇੱਥੇ ਜਿਹੜੇ ਨਾਰਥ ਈਸਟ, ਠੀਕ ਹੈ, ਜਿਹੜੇ ਆਪਣਾ ਇਲਾਕਾ, ਇੱਥੇ ਜਿਹੜੀ ਬਗਾਵਤ ਹੁੰਦੀ ਹੈ, ਉਹਦੇ ਵਿੱਚ ਕੀ ਆਪਣਾ ਜਿਹੜੇ ਮਿਆਂਮਾਰ ਦੇ ਉੱਥੋਂ ਦੇ ਜਿਹੜੇ ਮਿਆਂਮਾਰ ਦੀ ਵਿੱਚ ਦਖਲਅੰਦਾਜ਼ੀ ਦੀ ਜਿਹੜੀ ਹੈ ਸੰਭਾਵਨਾ ਜਤਾਈ ਜਾਂਦੀ ਹੈ, ਠੀਕ ਹੈ।
R B I, Reserve Bank of India ਦੀ ਜਿਹੜੀ ਸਾਲ ਦੋ ਹਜ਼ਾਰ ਪੱਚੀ ਦੀ ਜਿਹੜੀ ਬੈਂਕ ਪ੍ਰਦਰਸ਼ਨ ਰਿਪੋਰਟ ਹੈ, ਇਹ ਦਰਸਾਉਂਦੀ ਹੈ ਕਿ ਜਿਹੜਾ ਭਾਰਤ ਹੈ ਉਹ ਬੈਂਕਿੰਗ ਖੇਤਰ ਵਿੱਚ ਮਜ਼ਬੂਤ ਹੋ ਰਿਹਾ ਹੈ ਤੇ ਜਿਹੜੀ ਕਰਜ਼ਿਆਂ ਦੀ ਜਿਹੜੀ ਗੁਣਵੱਤਾ ਵਿੱਚ ਵੀ ਵੱਡਾ ਸੁਧਾਰ ਹੋ ਰਿਹਾ ਹੈ ਤੇ ਮੁਨਾਫੇ 'ਚ ਵੀ ਵਾਧਾ ਹੋ ਰਿਹਾ ਹੈ। ਇਸ ਦੀ ਜਿਹੜੀ ਗ੍ਰਾਸ ਨਾਨ ਪਰਫਾਰਮਿੰਗ ਅਸੈਟਸ ਅਨੁਪਾਤ ਹੈ, ਉਸ ਵਿੱਚ ਵੀ ਕੀ ਹੈ, ਸੁਧਾਰ ਹੋਇਆ ਹੈ। ਇਹ ਮਾਰਚ ਦੋ ਹਜ਼ਾਰ ਪੱਚੀ ਵਿੱਚ ਦੋ ਪੁਆਇੰਟ ਦੋ ਪ੍ਰਤੀਸ਼ਤ ਸੀਗਾ, ਹੁਣ ਕੀ ਹੈ, ਇਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਕੀ ਸੁਧਰ ਕੇ ਦੋ ਦੋ ਪੁਆਇੰਟ ਇੱਕ ਪ੍ਰਤੀਸ਼ਤ ਹੋ ਗਿਆ।
ਐਨਪੀਏ ਕੀ ਹੁੰਦਾ? ਨਾਨ ਪਰਫਾਰਮਿੰਗ ਅਸੈਟਸ, ਠੀਕ ਹੈ। ਬੈਂਕ ਤੋਂ ਆਪਾਂ ਕਰਜ਼ਾ ਲੈਂਦੇ ਹਾਂ, ਠੀਕ, ਆਪਾਂ ਨੂੰ ਮਹੀਨੇ ਦੀ ਇੱਕ ਕਿਸ਼ਤ ਬੰਨੀ ਜਾਂਦੀ ਹੈ। ਜੇ ਕੋ ਉਹ ਕਿਸ਼ਤ ਆਪਾਂ ਤਿੰਨ ਮਹੀਨੇ ਦੇ ਵਿੱਚ ਵਿੱਚ ਤਾਰ ਦਿੰਦੇ ਹਾਂ, ਮਹੀਨੇ ਮਤਲਬ ਹੈਗਾ ਮਹੀਨੇ ਦਾ ਟਾਈਮ ਆ, ਪਰੰਤੂ ਆਪਾਂ ਤਿੰਨ ਮਹੀਨੇ ਤੋਂ ਜੇਕਰ ਵਿੱਚ ਤਾਰ ਦਿੰਦੇ ਹਾਂ, ਫਿਰ ਐਨਪੀਏ ਨਹੀਂ ਬਣਦਾ। ਜੇ ਤਿੰਨ ਮਹੀਨੇ ਨੱਬੇ ਦਿਨ ਤੋਂ ਵੱਧ ਸਮਾਂ ਲਗਾਉਂਦੇ ਹਾਂ, ਠੀਕ ਹੈ, ਤਾਂ ਐਨਪੀਏ ਬਣ ਜਾਂਦਾ, ਨਾਨ ਪਰਫਾਰਮਿੰਗ ਅਸੈਟਸ ਬਣ ਜਾਂਦਾ ਹੈ, ਠੀਕ ਹੈ। ਰੋਪ ਜਿਹੜੀ Report ਹੈ, ਉਹਦੇ ਮੁਤਾਬਕ ਕੀ ਜਿਹੜਾ ਮਹਿੰਗਾਈ ਹੈ ਕਈ ਸਾਲਾਂ ਦਾ ਕੀ ਹੇਠਲੇ ਪੱਧਰ ਤੇ ਹੋਣ ਦਾ ਦਾਅਵਾ ਕੀਤਾ ਗਿਆ ਹੈ, ਪਰੰਤੂ ਇਹਨਾਂ ਦੇ ਦਾਅਵਿਆਂ ਦੇ ਬਾਵਜੂਦ ਵੀ ਕੀ ਜਿਹੜਾ ਗਰੀਬ ਪਰਿਵਾਰ ਹੈ, ਠੀਕ ਹੈ, ਉਹਨਾਂ ਦੇ ਜਿਹੜਾ ਘਰ ਹੈ ਉਹ ਉਹਨਾਂ ਨੂੰ ਚੁੱਲ੍ਹਾ ਤਪਾਉਣਾ ਵੀ ਔਖਾ ਹੋ ਗਿਆ ਹੈ, ਠੀਕ ਹੈ। ਗਰੀਬ ਗਰੀਬ ਪਰਿਵਾਰ ਦਾ ਜਿਹੜਾ ਘਰ ਹੈ ਉਹ ਔਖਾ ਚੱਲ ਰਿਹਾ ਹੈ, ਠੀਕ ਹੈ। ਪੰਜਾਬ ਨੂੰ ਜਲ ਸੰਕਟ ਵੱਲ ਧੱਕ ਰਹੀ ਹੈ ਝੋਨੇ ਦੀ ਕਾਸ਼ਤ, ਠੀਕ ਹੈ। ਭਾਰਤ ਨੇ ਇਸ ਸਾਲ ਚੀਨ ਨੂੰ ਪਛਾੜ ਕੇ ਦੁਨੀਆ ਦਾ ਸਭ ਤੋਂ ਵੱਡਾ ਚੌਲ ਉਤਪਾਦਕ ਦੇਸ਼ ਬਣਨ ਦੀ ਕੀ ਸਰਦਾਰੀ ਤਾਂ ਹਾਸਲ ਕਰ ਲਈ, ਪਰ ਇਸ ਦੀ ਜਿਹੜੀ ਕੀਮਤ ਹੈ ਉਹ ਪੰਜਾਬ ਤੇ ਹਰਿਆਣਾ ਵਰਗੇ ਜਿਹੜੇ ਸੂਬੇ ਨੇ ਇਹਨਾਂ ਨੂੰ ਜਲ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਠੀਕ ਹੈ। ਬੇਸ਼ੱਕ ਦੇਸ਼ ਦੀ ਇਸ ਪ੍ਰਾਪਤੀ ਦਾ ਜਸ਼ਨ ਕੀ ਹੈ ਆਪਣਾ ਦੇਸ਼ ਮਨਾ ਰਿਹਾ, ਪਰੰਤੂ ਕੀ ਜਿਹੜਾ ਬਹੁਤੇ ਝੋਨਾ ਕਾਸ਼ਤਕਾਰ ਨੇ ਇਸ ਤੋਂ ਖੁਸ਼ ਨਹੀਂ ਨੇ, ਠੀਕ ਹੈ। ਭਾਰਤ ਨੇ ਪਿਛਲੇ ਦਹਾਕੇ 'ਚ ਜਿਹੜੀ ਚੌਲਾਂ ਦੀ ਬਰਾਮਦ ਦੇ ਵਿੱਚ ਕੀ ਹੈ ਬਰਾਮਦ ਨੂੰ ਕੀ ਹੈ ਦੁੱਗਣਾ ਕੀਤਾ ਹੈਗਾ, ਬਰਾਮਦ ਭਾਵ ਨਿਰਯਾਤ ਨੂੰ, ਠੀਕ ਹੈ, ਐਕਸਪੋਰਟ ਨੂੰ ਦੁੱਗਣਾ ਕੀਤਾ ਹੈਗਾ। ਦਹਾਕਾ ਪਹਿਲਾਂ ਜਿਹੜਾ ਜ਼ਮੀਨੀ ਪਾਣੀ ਦਾ ਪੱਧਰ ਸੀਗਾ ਉਹ ਲਗਭਗ ਤੀਹ ਫੁੱਟ ਤੱਕ ਸੀਗਾ, ਪਰੰਤੂ ਹੁਣ ਕੀ ਪਾਣੀ ਦਾ ਪੱਧਰ ਕੀ ਤੇਜ਼ੀ ਨਾਲ ਡਿੱਗ ਰਿਹਾ ਹੈਗਾ। ਹੁਣ ਕੀ ਬੋਰਵੈਲ ਜਿਹੜੇ ਨੇ ਉਹ ਲਗਭਗ ਅੱਸੀ ਤੋਂ ਦੋ ਸੌ ਫੁੱਟ ਤੱਕ ਕੀ ਡੂੰਘੇ ਕਰਨੇ ਪੈ ਰਹੇ ਨੇ। ਵਿਸ਼ਵ ਮੌਸਮੀ ਪ੍ਰਮਾਣਤਾ ਵਰਲਡ ਵੈਦਰ ਜਿਹੜੀ ਐਟਰੀਬਿਊਸ਼ਨ ਦੀ ਜਿਹੜੀ ਦੋ ਹਜ਼ਾਰ ਪੱਚੀ ਦੀ ਸਾਲਾਨਾ Report ਹੈ ਉਹ ਆ ਗਈ ਹੈ। ਉਹ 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 ਕਹਿੰਦੀ ਹੈ ਕਿ ਉਸ Report ਅਨੁਸਾਰ ਜਿਹੜਾ ਦੋ ਹਜ਼ਾਰ ਪੱਚੀ ਦੀਆਂ ਸਭ ਤੋਂ ਘਾਤਕ ਜਲਵਾਯੂ ਆਫਤਾਂ ਵਿੱਚੋਂ ਕੀ ਹੀਟ ਵੇਵਸ ਦਾ ਰਾਜ ਸੀਗਾ, ਯਾਨੀ ਕਿ ਜਿੰਨੀਆਂ ਵੀ ਆਫਤਾਂ ਆਈਆਂ ਉਸ ਵਿੱਚੋਂ ਜਿਹੜੀ ਹੀਟ ਵੇਵ ਸੀਗਾ ਉਹ ਸਭ ਤੋਂ ਜ਼ਿਆਦਾ ਆਈ ਤੇ ਇਹਨੇ ਜਿਹੜੇ ਸਭ ਤੋਂ ਗਰੀਬ ਭਾਈਚਾਰੇ ਨੂੰ ਹੈ, ਠੀਕ ਹੈ, ਉਸ ਨੂੰ ਪ੍ਰਭਾਵਿਤ ਕੀਤਾ। ਤੇ ਜਿਹੜੀ ਗਰਮੀ ਹੈ ਤੇ ਹੜ੍ਹਾਂ ਨੇ, ਠੀਕ ਹੈ, ਇਹਨਾਂ ਨੇ ਵੀ ਤਬਾਹੀ ਮਚਾਈ। ਭਾਰਤ ਨੇ ਆਪਣਾ ਇੱਕ Dhruv N G Helicopter ਬਣਾ ਲਿਆ ਹੈਗਾ, ਉਸ ਨੂੰ ਹੁਣ ਉਸ ਦੀ ਪਹਿਲੀ ਉਡਾਨ ਦੀ ਇੱਕ ਝਲਕ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਪਹਿਲਾਂ ਕੀ ਭਾਰਤ ਵਿਦੇਸ਼ ਤੋਂ ਆਪਣੇ ਟਵਿਨ ਇੰਜਨ ਜਿਹੜੇ ਹੈਲੀਕਾਪਟਰ ਮੰਗਵਾਉਂਦਾ ਸੀਗਾ, ਇਹਨਾਂ ਨੂੰ ਹੁਣ ਇਹਨਾਂ ਦੇ ਬਦਲ ਵਜੋਂ ਦੇਖਿਆ ਜਾ ਰਿਹਾ। ਕਿਹਨੇ ਬਣਾਇਆ? ਹਿੰਦੁਸਤਾਨ ਐਰੋਨੌਟਿਕ ਲਿਮਟਿਡ ਨੇ, ਠੀਕ ਹੈ, ਐਚ ਏ ਐਲ ਨੇ। Dhruv N G ਜਿਹੜਾ ਆਧੁਨਿਕ ਸਾਢੇ ਪੰਜ ਟਨ ਵਾਲਾ ਜਿਹੜਾ ਹਲਕਾ ਟਵਿਨ ਇੰਜਨ ਹੈਲੀਕਾਪਟਰ ਹੈ, ਠੀਕ ਹੈ, ਇਸ ਨੂੰ ਕੀ ਜਿਸ ਨੂੰ ਭਾਰਤੀ ਖੇਤਰ ਦੀ ਜਿਹੜੀ ਵੱਖ-ਵੱਖ ਦੇ ਚੁਣੌਤੀਪੂਰਨ ਲੋੜਾਂ ਨੂੰ ਪੂਰਾ ਕਰਨ ਲਈ ਤਿਆਰ ਕੀਤਾ ਗਿਆ ਹੈ, ਠੀਕ। ਨਸਲੀ ਹਿੰਸਾ ਬਾਰੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਗਈ, ਠੀਕ ਹੈ। ਉੱਤਰ ਪੂਰਬੀ ਜਿਹੜੇ ਸੂਬੇ ਨੇ, ਠੀਕ, ਨਾਰਥ ਈਸਟ ਸੂਬੇ ਨੇ ਤੇ ਜਿਹੜੇ ਹੋਰ ਸਰਹੱਦੀ ਜਿਹੜੇ ਖੇਤਰ ਦੇ ਸੂਬੇ ਨੇ, ਉੱਥੋਂ ਦੇ ਜਿਹੜੇ ਨਾਗਰਿਕਾਂ ਖਿਲਾਫ ਕੀ ਨਸਲੀ ਭੇਦਭਾਵ ਕੀਤਾ ਜਾ ਰਿਹਾ, ਉਸ ਖਿਲਾਫ ਕੀ P I L supreme court 'ਚ ਦਾਖਲ ਕੀਤੀ ਗਈ ਹੈ, ਠੀਕ ਹੈ। P I L ਕੀ ਹੈ? ਠੀਕ, ਇਹਨੂੰ ਜਨਹਿਤ ਪਟੀਸ਼ਨ ਜਾਂ ਲੋਕ ਹਿੱਤ ਮੁਕੱਦਮਾ ਵੀ ਕਿਹਾ ਜਾਂਦਾ, ਠੀਕ ਹੈ, ਜਿਸ ਵਿੱਚ ਕਿ ਕੋਈ ਜਾਗਰੂਕ ਨਾਗਰਿਕ ਜਾਂ ਕੋਈ ਵੀ ਸੰਸਥਾ ਇੱਕ ਸਮਾਜ ਦੇ ਵੱਡੇ ਹਿੱਸੇ ਦੇ ਫਾਇਦੇ ਲਈ ਜਾਂ ਕਿਸੇ ਅਜਿਹੇ ਵਰਗ ਲਈ ਜੋ ਕਿ ਅਦਾਲਤ ਖੁਦ ਨਹੀਂ ਪਹੁੰਚ ਸਕਦਾ, ਉਹਦੇ ਉਹਦੇ ਵਾਸਤੇ ਕੀ ਅਦਾਲਤ 'ਚ ਕੇਸ ਦਰਜ ਕਰਦੀ ਹੈ, ਠੀਕ ਹੈ, ਜਿਹੜੀ ਉਹਨੂੰ ਕਹਿੰਦੇ P I L. P I L ਦੀ ਜਿਹੜੀ ਧਾਰਨਾ ਉੱਨੀ ਸੌ ਸੱਤਰ ਦੇ ਆਸ-ਪਾਸ ਸ਼ੁਰੂ ਹੋਈ, ਠੀਕ ਹੈ।
ਜਸਟਿਸ ਪੀ ਐਨ ਭਗਵਤੀ ਤੇ ਜਸਟਿਸ ਵੀ ਆਰ ਜਿਹੜੇ ਕ੍ਰਿਸ਼ਨਾ ਅਈਅਰ, ਇਹਨਾਂ ਨੂੰ ਪੀ I L ਦਾ ਪਿਤਾਮਾ ਕਿਹਾ ਜਾਂਦਾ ਹੈ। ਜਿਹੜੀ ਪੀ I L ਸਿਰਫ ਉੱਚ ਅਦਾਲਤਾਂ, ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ ਹੀ ਦਾਖਲ ਕੀਤੀ ਜਾ ਸਕਦੀ ਹੈ, ਠੀਕ ਹੈ। ਵਾਤਾਵਰਣ ਪ੍ਰਦੂਸ਼ਣ, ਮਨੁੱਖੀ ਅਧਿਕਾਰ, ਭ੍ਰਿਸ਼ਟਾਚਾਰ ਤੇ ਮਹਿਲਾ ਅਤੇ ਬਾਲ ਸੁਰੱਖਿਆ ਜਿਹੜੇ ਮਾਮਲੇ ਨੇ, ਇਹਨਾਂ ਵਿਰੁੱਧ ਕੀ ਆਪਾਂ ਪੀ I L ਦਾਖਲ ਕੀਤੀ ਜਾ ਸਕਦੀ ਹੈ। ਰੂਸ ਤੋਂ ਕੱਚੇ ਤੇਲ ਦੀ ਦਰਾਮਦ ਲਗਭਗ ਇੱਕ ਤਿਹਾਈ ਤੱਕ ਘਟ ਗਈ, ਠੀਕ ਹੈ। ਭਾਰਤ ਕੀ ਆਪਣੇ ਕੱਚੇ ਤੇਲ ਦੀ ਲੋੜ ਦਾ ਲਗਭਗ ਅੱਸੀ ਪਚਾਸੀ ਤੋਂ ਸਤਾਸੀ ਪਰਸੈਂਟ ਦੂਜੇ ਹਿੱਸਾ ਤੋਂ ਆਯਾਤ ਕਰਦਾ, ਇੰਪੋਰਟ ਕਰਦਾ ਹੈ। ਭਾਰਤ ਦੁਨੀਆ ਵਿੱਚ ਕੀ ਕੱਚੇ ਤੇਲ ਦਾ ਤੀਜਾ ਸਭ ਤੋਂ ਵੱਡਾ ਉਪਭੋਗਤਾ ਵੀ ਹੈ ਤੇ ਆਯਾਤਕ ਵੀ ਹੈ। ਆਪਾਂ ਜਿਹੜਾ ਕੱਚਾ ਤੇਲ ਬਾਹਰੋਂ ਮੰਗਵਾਉਂਦੇ ਹਾਂ। ਮੁੱਖ ਤੌਰ ਤੇ ਆਪਾਂ ਰਸ਼ੀਆ ਤੋਂ ਲਗਭਗ ਪੈਂਤੀ ਤੋਂ ਚਾਲੀ ਪ੍ਰਤੀਸ਼ਤ ਜਿਹੜਾ ਹਿੱਸਾ ਹੈ ਉਹ ਰਸ਼ੀਆ ਤੋਂ ਮੰਗਵਾਉਂਦੇ ਆ, ਦੂਜੇ ਨੰਬਰ ਤੇ ਇਰਾਕ ਤੋਂ, ਤੀਜੇ ਨੰਬਰ ਤੇ ਸਾਊਦੀ ਅਰਬੀਆ ਤੋਂ। ਜਿਹੜਾ ਭਾਰਤ ਹੈ ਇਹ ਆਪਣੇ ਜਿਹੜੇ ਕੱਚਾ ਤੇਲ ਮੰਗਾ ਕੇ ਉਹਨਾਂ ਨੂੰ ਸਟੋਰ ਵੀ ਕਰ ਰਿਹਾ ਹੈਗਾ। ਇਹਨਾਂ ਨੂੰ ਕੀ ਕਹਿੰਦੇ? ਰਣਨੀਤਿਕ ਤੇਲ ਭੰਡਾਰ, ਸਟ੍ਰੈਟੇਜਿਕ ਪੈਟਰੋਲੀਅਮ ਰਿਜ਼ਰਵ। ਇਹ ਕਿੱਥੇ ਆਪਾਂ ਕਰਦੇ ਹਾਂ? ਵਿਸ਼ਾਖਾਪਟਨਮ, ਮੰਗਲੌਰ ਤੇ ਪਾਦੂਰ 'ਚ, ਠੀਕ ਹੈ। ਐਮਰਜੈਂਸੀ ਸਮੇਂ ਜਦੋਂ ਕਿ ਇਹ ਤੇਲ ਦੀ ਸਪਲਾਈ ਰੁਕ ਜਾਵੇ ਤਾਂ ਆਪਾਂ ਇਹਨਾਂ ਜਿਹੜੇ ਰਿਜ਼ਰਵ ਨੇ ਇਹਨਾਂ ਨੂੰ ਵਰਤ ਸਕਦੇ ਹਾਂ। ਸੰਯੁਕਤ ਰਾਸ਼ਟਰ ਦੇ ਮੁਖੀ ਵੱਲੋਂ ਨਵੇਂ ਸਾਲ ਦਾ ਸੁਨੇਹਾ ਹਿੰਦੀ ਹਿੰਦੀ ਤੇ ਉਰਦੂ ਵਿੱਚ ਪਹਿਲੀ ਵਾਰ ਜਾਰੀ ਕੀਤਾ ਗਿਆ, ਠੀਕ ਹੈ। ਸੰਯੁਕਤ ਰਾਸ਼ਟਰ ਦੇ ਜਿਹੜੇ ਮੁਖੀ ਨੇ ਕੌਣ ਨੇ? ਅੰਤੋਨੀਓ ਗੁਟੇਰਸ, ਠੀਕ ਹੈ। ਟਰੰਪ ਵੱਲੋਂ ਈਰਾਨ ਨੂੰ ਪਰਮਾਣੂ ਪ੍ਰੋਗਰਾਮ ਖਿਲਾਫ ਚੇਤਾਵਨੀ ਦਿੱਤੀ ਗਈ, ਠੀਕ ਹੈ। ਟਰੰਪ ਨੇ ਕਿਹਾ ਕਿ ਜੇ ਈਰਾਨ ਜਿਹੜਾ ਉਹਦਾ ਪਰਮਾਣੂ ਪ੍ਰੋਗਰਾਮ ਹੈ, ਠੀਕ ਹੈ, ਉਹ ਉਹਨੂੰ ਕੀ ਹੈ ਯੂਰੇਨੀਅਮ ਨੂੰ ਐਨਰਿਚ ਕਰੇਗਾ, ਇਹਦੇ ਆਪਣੇ ਇਸ ਵਾਸਤੇ ਐਨਰਿਚ ਕਰੇਗਾ ਕਿ ਉਹ ਬੰਬ ਬਣਾਵੇ ਤਾਂ ਕਿ ਇਹ ਜਿਹੜਾ ਅਮਰੀਕਾ ਉਸ 'ਤੇ ਫਿਰ ਹਮਲੇ ਕਰੇਗਾ, ਠੀਕ ਹੈ। ਅਮਰੀਕਾ ਨੇ ਪਹਿਲਾਂ ਕੀ ਆਪਣੇ ਜਿਹੜੇ ਹਵਾਈ ਹਮਲੇ ਆ ਰਹੇ ਕਿ ਜਿਹੜੀ ਈਰਾਨ ਦੀ ਜਿਹੜੀ ਸਾਈਟ ਸੀਗੀ ਜਿੱਥੇ ਉਹ ਪਰਮਾਣੂ ਪ੍ਰੋਗਰਾਮ ਚਲਾ ਰਹੇ ਸੀ ਉਸ ਨੂੰ ਤਬਾਹ ਕਰਤਾ ਸੀਗਾ, ਠੀਕ ਹੈ। ਦੋ ਹਜ਼ਾਰ ਪੰਦਰਾਂ ਚ ਕੀ ਜੇਸੂ ਜੇ ਸੀ ਪੀ ਓ ਏ ਇੱਕ ਪਰਮਾਣੂ ਸਮਝੌਤਾ ਆਇਆ ਸੀਗਾ, ਠੀਕ ਹੈ, ਜਿਸ ਨੂੰ ਆਮ ਤੌਰ ਤੇ ਈਰਾਨ ਪਰਮਾਣੂ ਸਮਝੌਤਾ ਕਿਹਾ ਜਾਂਦਾ ਹੈ। ਇਤਿਹਾਸਕ ਸਮਝੌਤਾ ਸੀ ਦੋ ਹਜ਼ਾਰ ਪੰਦਰਾਂ ਚ ਈਰਾਨ ਤੇ ਦੁਨੀਆ ਦੇ ਜਿਹੜੇ ਬਾਕੀ ਛੇ ਸ਼ਕਤੀਆਂ ਨੇ, ਪੀ ਫਾਈਵ ਜਿਹੜੇ ਪਰਮਾਨੈਂਟ ਯੂ ਐਨ ਦੇ ਮੈਂਬਰ, ਠੀਕ ਹੈ, ਅਮਰੀਕਾ, ਰੂਸ, ਚੀਨ, ਬ੍ਰਿਟੇਨ, ਫਰਾਂਸ, ਜਰਮਨੀ, ਠੀਕ ਹੈ। ਇਹਨਾਂ ਪੀ ਪਲੱਸ ਵਨ ਕੌਣ ਹੈ? P five plus one Europe, ਠੀਕ ਹੈ। ਇਹਨਾਂ ਵਿੱਚ ਕਰਕੇ ਸਮਝੌਤਾ ਆਇਆ ਸੀਗਾ। ਇਸ ਵਿੱਚ ਇਹ ਸਮਝੌਤਾ ਇਹ ਸੀਗਾ ਕਿ ਜਿਹੜਾ ਈਰਾਨ ਹੈ ਉਹ ਪਰਮਾਣੂ ਪ੍ਰੋਗਰਾਮ ਕੀ ਆਪਣੇ ਬੰਬ ਬਣਾਉਣ ਵਾਸਤੇ ਨਹੀਂ ਚਲਾਏਗਾ, ਠੀਕ ਹੈ, ਸਿਰਫ ਕੀ ਹੈ ਆਪਦੀ ਲੋੜ ਵਾਸਤੇ, ਠੀਕ ਹੈ, ਬਿਜਲੀ ਜਿਵੇਂ ਬਿਜਲੀ ਬਣਾਉਣ ਵਾਸਤੇ ਉਸ ਨੂੰ ਚਲਾਏਗਾ, ਠੀਕ ਹੈ। ਜੇਕਰ ਉਹ ਚਲਾਉਂਦਾ ਤਾਂ ਉਸ 'ਤੇ ਪਾਬੰਦੀਆਂ ਲਗਾਈਆਂ ਜਾਣਗੀਆਂ। ਪਰੰਤੂ ਕੀ ਦੋ ਹਜ਼ਾਰ ਅਠਾਰਾਂ 'ਚ ਕੀ ਅਮਰੀਕਾ ਇਸ ਜਿਹੜਾ ਈਰਾਨ ਪਰਮਾਣੂ ਸਮਝੌਤਾ ਇਸ ਵਿੱਚੋਂ ਬਾਹਰ ਹੋ ਗਿਆ ਤੇ ਇਸ ਤੇ ਦੁਬਾਰਾ ਫਿਰ ਪਾਬੰਦੀਆਂ ਲਗਾਤੀਆਂ ਤੇ ਹਾਲਾਤ ਫਿਰ ਵਿਗੜ ਗਏ, ਠੀਕ ਹੈ। ਸਾਊਦੀ ਅਰਬੀਆ ਵੱਲੋਂ ਯਮਨ ਤੇ ਬੰਬਾਰੀ ਕੀਤੀ ਗਈ, ਠੀਕ ਹੈ। ਸਾਊਦੀ ਅਰਬੀਆ ਕਿੱਥੇ ਹੈ? ਇਹ ਯਮਨ ਹੈ, ਠੀਕ ਹੈ। ਯਮਨ ਦੀ ਜਿਹੜੀ ਰਾਜਧਾਨੀ ਉਹ ਕਿਹੜੀ ਹੈ? ਸਨਾ, ਠੀਕ ਹੈ। ਇਹਨੇ ਕਿਉਂ ਬੰਬਾਰੀ ਕੀਤੀ ਹੈ ਆਪਾਂ ਦੇਖਦੇ ਹਾਂ, ਠੀਕ ਹੈ। ਜਿਹੜਾ ਸਾਊਦੀ ਅਰਬੀਆ ਹੈ, ਠੀਕ ਹੈ, ਇਹ ਯਮਨ ਤੇ ਇਸ ਕਰਕੇ ਹਮਲੇ ਕਰ ਰਿਹਾ ਕਿਉਂਕਿ ਉੱਥੇ ਦੇ ਜਿਹੜੇ ਵਿਦਰੋਹੀ ਨੇ, ਹੁਥੀ ਵਿਦਰੋਹੀ, ਉਹਨਾਂ ਨੂੰ ਹੁਥੀ ਕਿਹਾ ਜਾਂਦਾ। ਉੱਥੋਂ ਦਾ ਜਿਹੜਾ ਗਰੁੱਪ ਹੈ ਹੁਥੀ ਗਰੁੱਪ ਹੈ, ਠੀਕ ਹੈ, ਉਹਨਾਂ ਨੂੰ ਸਾਊਦੀ ਅਰਬੀਆ ਇੱਕ ਆਤੰਕਵਾਦੀ ਸੰਗਠਨ ਮੰਨਦਾ ਹੈਗਾ। ਉਹਨਾਂ ਨੇ ਜਿਹੜੇ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਯਮਨ ਦਾ ਜਿਹੜੀ ਰਾਜਧਾਨੀ ਹੈ ਸਨਾ, ਉਹਦੇ ਤੇ ਕਬਜ਼ਾ ਕਰ ਲਿਆ ਸੀਗਾ ਤੇ ਜਿਹੜੀ ਸਾਊਦੀ ਪਰਖੀ ਜਿਹੜੀ ਉਸ ਸਮੇਂ ਰਾਸ਼ਟਰਪਤੀ ਸੀਗੇ ਅਬਦ ਰੱਬੂ ਮਨਸੂਰ, ਉਹਨੂੰ ਕੀ ਦੇਸ਼ ਛੱਡਣ ਲਈ ਮਜਬੂਰ ਕਰ ਦਿੱਤਾ ਸੀਗਾ, ਠੀਕ ਹੈ। ਜਿਹੜਾ ਸਾਊਦੀ ਅਰਬੀਆ ਫਿਰ ਕੀ ਆਪਣੇ ਗੁਆਂਢੀ ਦੇਸ਼ ਵਿੱਚ ਕੀ ਜਿਹੜੀ ਹੂਥੀਆਂ ਦੀ ਸਰਕਾਰ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਸੀ, ਠੀਕ ਹੈ। ਤਾਂ ਉਹ ਜਿਹੜੀ ਜਿਹੜੀ ਉਹ ਅਬਦ ਰੱਬੂ ਮਨਸੂਰ ਦੀ ਜਿਹੜੀ ਹਾਦੀ ਦੀ ਸਰਕਾਰ ਨੂੰ ਮੁੜ ਬਹਾਲ ਕਰਨ ਲਈ ਇਹਨੇ ਕੀ ਹੈ ਹੌਥੀਆਂ ਤੇ ਹਮਲੇ ਕੀਤੇ, ਠੀਕ ਹੈ। ਤੇ ਇੱਕ ਈਰਾਨ ਦਾ ਵੀ ਫੈਕਟਰ ਹੈ, ਠੀਕ ਹੈ, ਜਿਹੜੇ ਸਾਊਦੀ ਅਰਬੀਆ ਤੇ ਈਰਾਨ ਵਿਚਕਾਰ ਕੀ ਪ੍ਰੋਕਸੀ ਵਾਰ ਚੱਲਦੀ ਰਹਿੰਦੀ ਹੈ, ਠੀਕ ਹੈ। ਜਿਹੜਾ ਸਾਊਦੀ ਅਰਬ ਦਾ ਮੰਨਣਾ ਹੈ ਕਿ ਜਿਹੜੇ ਹੌਥੀ ਹੈਗੇ ਨੇ, ਇਹਨਾਂ ਨੂੰ ਈਰਾਨ ਕੀ ਸਪੋਰਟ ਕਰਦਾ, ਹਥਿਆਰ ਸਪਲਾਈ ਕਰਦਾ, ਪੈਸਾ ਸਪਲਾਈ ਕਰਦਾ ਹੈਗਾ, ਠੀਕ ਹੈ। ਸਾਊਦੀ ਅਰਬ ਨੂੰ ਡਰ ਕੇ ਕਿ ਯਮਨ ਵਿੱਚ ਹੌਥੀਆਂ ਦਾ ਰਾਜ ਸਥਾਪਿਤ ਹੋ ਗਿਆ ਤਾਂ ਉਸ ਦੇ ਜਿਹੜੇ ਬੈਕਯਾਰਡ ਵਿੱਚ ਈਰਾਨ ਦਾ ਸਿੱਧਾ ਪ੍ਰਭਾਵ ਜਾਏਗਾ, ਠੀਕ, ਜੋ ਕਿ ਉਸ ਦੀ ਸੁਰੱਖਿਆ ਲਈ ਖਤਰਾ ਹੈ। ਧੰਨਵਾਦ ਜੀ, ਅੱਜ ਲਈ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨਵੀਆਂ ਖਬਰਾਂ ਨਾਲ।